ਜਦੋਂ ਛੱਬੀ ਜਨਵਰੀ ਦਾ ਦਿਨ ਸੀਗਾ, ਉਸ ਦਿਨ ਕੀ ਹੋਇਆ ਸੀ, ਕਿੱਥੇ ਗਏ ਸੀਗੇ ਤੁਸੀਂ ਔਰ ਕਿਵੇਂ ਗਏ ਸੀ ਉੱਥੇ?
ਪੁਲਿਸ ਪ੍ਰਸ਼ਾਸਨ ਜਾਂ ਗਲਤ ਜਿਹੜੇ ਆ ਸਰਕਾਰਾਂ ਨੇ ਗਲਤ ਨੀਤੀਆਂ ਨਾਲ ਸਾਨੂੰ ਗਲਤ ਰਾਹ ਵਿਖਾ ਕੇ ਲਾਲ ਕਿਲੇ ਲੈ ਗਏ।
ਜਿਹੜੇ ਨਿਸ਼ਾਨ ਸਾਹਿਬ ਦੇ ਉੱਤੇ ਤੁਹਾਡੇ ਉੱਤੇ ਝੁਲਾਉਣ ਦੀ ਗੱਲ ਕੀਤੀ ਜਾ ਰਹੀ ਹੈ ਵੀ ਤੁਸੀਂ ਲਾਲ ਕਿਲੇ ਦੇ ਉੱਤੇ ਝੁਲਾਇਆ, ਉਹ ਉਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿੰਨੀ ਕੁ ਸੱਚਾਈ ਸੀ, ਕੀ ਉਹ ਕਿੱਦਾਂ, ਕੀ ਕਹਾਣੀ ਦੇ ਉਹਦੇ ਵਿੱਚ ਅਸਲ ਕਹਾਣੀ ਕੀ ਹੈ ਉਹਦੀ?
ਲਾਲ ਕਿਲੇ ਤੇ ਪਹਿਲੋਂ ਵੀ ਨਿਸ਼ਾਨ ਸਾਹਿਬ ਇੱਕ ਦਿਨ ਉਹ ਝੁਲਾਉਂਦੇ ਆ, ਤੇ ਇਹ ਕੋਈ ਗਲਤ ਗੱਲ ਨਹੀਂ ਹੈ ਜਿਹੜੀ ਇਹਨੇ ਸਰਕਾਰਾਂ ਨੇ ਗਲਤ ਬਣਾਤੀਆਂ ਉਹ।
ਇੱਕ ਵਾਰ ਤਾਂ ਸੁਣ ਕੇ ਮਨ ਦੇ ਵਿੱਚ ਜ਼ਾਹਰ ਜਿਹੀ ਗੱਲ ਹੈ ਵੀ ਬੰਦੇ ਤੇ ਡਰ ਆ ਜਾਂਦਾ ਵੀ ਮੇਰਾ ਇੰਨੇ ਵੱਡੇ ਮਾਮਲੇ ਦੇ ਨਾਲ ਨਾਮ ਜੋੜ ਦਿੱਤਾ ਔਰ ਮੇਰੇ ਉੱਤੇ ਵੱਡੇ ਇਲਜ਼ਾਮ ਲਗਾ ਕੇ ਮੇਰੇ ਉੱਤੇ ਇੱਕ ਲੱਖ ਰੁਪਏ ਦਾ ਇਨਾਮ ਤੱਕ ਰੱਖ ਦਿੱਤਾ।
ਅਸੀਂ ਇੱਥੇ ਸੁੱਖ ਦੀ ਰੋਟੀ ਖਾਣ ਆ, ਸਰਕਾਰ ਸਾਡੇ ਤੋਂ ਇਹ ਵੀ ਇਹ ਖੋਹਣ ਡਈ, ਸਾਡੀਆਂ ਜ਼ਮੀਨਾਂ ਖੋਹਣ ਡਈ ਆ, ਤੇ ਉਹ ਸਰਕਾਰ ਪਹਿਲਾਂ ਹੀ ਧੱਕਾ ਕਰਨ ਦੀ ਸੀ ਤੇ ਉੱਤੋਂ ਆ ਝੂਠੇ ਪਰਚੇ ਪਾ ਕੇ ਤੇ ਹੋਰ ਧੱਕਾ ਕਰਨ ਡਈ ਆ।
ਕਿਵੇਂ ਗ੍ਰਿਫਤਾਰੀ ਹੋਈ, ਕਿਵੇਂ ਟਰੈਪ ਪੁਲਿਸ ਦੇ ਵੱਲੋਂ ਲਗਾਇਆ ਗਿਆ?
ਉਹਨਾਂ ਨੇ ਫੋਨ ਟਰੈਪ ਕੀਤਾ ਸੀ ਤੇ ਜਦੋਂ ਮੈਂ ਦਵਾਈ ਲੈਣ ਗਿਆ ਅੰਮ੍ਰਿਤਸਰ ਤੇ ਉੱਥੇ ਡਾਕਟਰ ਦੀ ਦੁਕਾਨ ਦੇ ਵਿੱਚ ਇਹਨਾਂ ਨੇ ਮਤਲਬ ਮੈਨੂੰ ਉੱਥੇ ਅਰੈਸਟ ਕਰ ਲਿਆ। ਸੱਤ ਦਿਨ ਮੈਨੂੰ ਰਿਮਾਂਡ ਤੇ ਰੱਖਿਆ ਏ ਤੇ ਬਾਕੀ ਮੁੜ ਕੇ ਮੈਨੂੰ ਤਿਹਾੜ ਜੇਲ੍ਹ 'ਚ ਇਹਨਾਂ ਭੇਜਤਾ ਜੀ।
ਇਸ ਤਰੀਕੇ ਦੇ ਇਲਜ਼ਾਮ ਦਿੱਲੀ ਪੁਲਿਸ ਦੇ ਉੱਤੇ ਲੱਗਦੇ ਸੀਗੇ ਵੀ ਤਸ਼ੱਦਦ ਬਹੁਤ ਢਾਇਆ ਜਾਂਦਾ ਜਦੋਂ ਬੰਦੇ ਨੂੰ ਫੜ ਲੈਂਦੇ ਨੇ। ਤੁਹਾਡੇ ਨਾਲ ਇਦਾਂ ਦਾ ਕੁਝ ਹੋਇਆ?
ਤੇ ਪੂਰਾ ਆਪਦਾ ਜ਼ੋਰ ਤੇ ਪੂਰਾ ਲਾਉਂਦੇ ਸੀ ਕਿ ਅਸੀਂ ਇਹਨਾਂ ਦੇ ਕਿਸੇ ਨਾ ਕਿਸੇ ਤਰੀਕੇ ਦੇ ਝੂਠੇ ਕੇਸ ਪਾਈਏ ਇਹਨਾਂ ਦੇ।
ਕਿਹੜਾ ਕਿਹੜਾ ਮਾਮਲਾ ਦਰਜ ਸੀਗਾ ਤੁਹਾਡੇ ਉੱਤੇ ਕੀਤਾ ਇਹਨਾਂ ਨੇ?
ਕਿ ਸਤਾਰਾਂ ਧਾਰਾਂ ਲਾਈਆਂ ਜੀ ਤੇ ਦੋ ਕੇਸ ਸਾਡੇ ਤੇ ਜਿਹੜੇ ਸਾਬਤ ਹੋਏ ਆ। ਤਿੰਨ ਸੌ ਸੱਤ ਦੇਸ਼ ਦਰੋਹ ਦੇ ਜਿਹੜੇ ਆ ਪਰਚੇ ਇਹਨਾਂ ਨੇ ਝੂਠੇ ਪਰਚੇ ਜਿਹੜੇ ਆਪਣੇ ਤੇ ਬਣਾਏ ਆ। ਇਹ ਜੀ ਸਰਕਾਰ ਵੇਖੋ, ਜਦੋਂ ਦੇ ਸਿੱਖਾਂ ਦੀ ਲੋੜ ਹੁੰਦੀ ਬਾਰਡਰਾਂ ਦੇ ਉੱਤੇ ਜਦੋਂ ਵੀ, ਉਦੋਂ ਤੇ ਸਿੱਖਾਂ ਨੂੰ ਅਗਾੜੀ ਕਰ ਦਿੰਦੇ ਆ, ਤੇ ਜਦੋਂ ਕੋਈ ਸਰ ਇਹ ਸਿੱਖ ਆਪਦੇ ਹੱਕ ਮੰਗਦੇ ਉਦੋਂ ਇਹਨਾਂ ਨੂੰ ਅੱਤਵਾਦੀ ਕਹਿ ਦਿੰਦੇ ਆ।
ਤੇ ਜਿਹੜੀ ਤਿਹਾੜ ਜੇਲ੍ਹ ਦੇ ਵਿੱਚ ਹੁਣ ਕਿੰਨੇ ਕੁ ਕਿਸਾਨੀ ਅੰਦੋਲਨ ਦੇ ਨਾਲ ਜਿਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ?
ਸਾਰੇ ਖਤਮ ਹੋ ਗਿਆ ਕੰਮ, ਹਾਂਜੀ, ਫਤਿਹ ਹੋ ਗਿਆ ਜੀ ਮੋਰਚਾ।
ਸਾਰੇ ਆ ਗਏ ਬਾਹਰ?
ਇਹ ਵੀ ਆਪਾਂ ਜੰਗ ਜਿੱਤ ਲਈ ਆ ਜੀ, ਉਹ ਵੀ ਜੰਗ ਜਿੱਤਾਂ।
ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਵਿੰਦਰ ਸਿੰਘ। ਛੱਬੀ ਜਨਵਰੀ ਨੂੰ ਲਾਲ ਕਿਲੇ 'ਚ ਹੋਈ ਹਿੰਸਾ ਦੇ ਮਾਮਲੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਤਲਵੰਡੀ ਸੋਭਾ ਸਿੰਘ ਦੇ ਤੇਈ ਸਾਲਾ ਗੁਰਜੋਤ ਸਿੰਘ ਨਾਮਕ ਨੌਜਵਾਨ ਨੂੰ ਇੱਕ ਲੱਖ ਦਾ ਇਨਾਮੀ ਇਹ ਨੌਜਵਾਨ ਸੀਗਾ, ਇਸ ਦੀ ਗ੍ਰਿਫਤਾਰੀ ਹੁੰਦੀ ਹੈ ਅੰਮ੍ਰਿਤਸਰ ਤੋਂ। ਕਈ ਦਿਨ ਪੁਲਿਸ ਦੇ ਕੋਲ ਰਹਿ ਕੇ, ਤਿਹਾੜ ਜੇਲ੍ਹ ਦੇ ਵਿੱਚ ਰਹਿ ਕੇ ਹੁਣ ਜ਼ਮਾਨਤ ਹੋਈ ਹੈ ਗੁਰਜੋਤ ਸਿੰਘ ਦੀ ਔਰ ਗੁਰਜੋਤ ਸਿੰਘ ਪਿੰਡ ਪਹੁੰਚਿਆ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਪੂਰਾ ਸੀਨ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਉਸ ਦਿਨ ਹੋਇਆ ਕੀ ਸੀਗਾ। ਗੁਰਜੋਤ, ਜਦੋਂ ਛੱਬੀ ਜਨਵਰੀ ਦਾ ਦਿਨ ਸੀਗਾ, ਉਸ ਦਿਨ ਕੀ ਹੋਇਆ ਸੀ, ਕਿੱਥੇ ਗਏ ਸੀਗੇ ਤੁਸੀਂ ਔਰ ਕਿਵੇਂ ਗਏ ਸੀ ਉੱਥੇ?
ਅਸੀਂ ਜੀ ਮਾਰਚ ਆਪਦਾ ਰੋਡ ਮਾਰਚ ਜਿਹੜਾ ਟਰੈਕਟਰ ਮਾਰਚ ਕਰਨ ਗਏ ਸੀ ਤੇ ਛੱਬੀ ਜਨਵਰੀ ਨੂੰ, ਤੇ ਪੁਲਿਸ ਪ੍ਰਸ਼ਾਸਨ ਜਾਂ ਗਲਤ ਜਿਹੜੇ ਆ ਸਰਕਾਰਾਂ ਨੇ ਗਲਤ ਨੀਤੀਆਂ ਨਾਲ ਸਾਨੂੰ ਗਲਤ ਰਾਹ ਵਿਖਾ ਕੇ ਲਾਲ ਕਿਲੇ ਲੈ ਗਏ।
ਹੂੰ ਲਾਲ ਕਿਲੇ ਤੁਸੀਂ ਕਿੰਨੇ ਵਜੇ ਉੱਥੋਂ ਤੁਰੇ ਸੀਗੇ, ਕਿੰਨੇ ਵਜੇ ਫਿਰ ਪਹੁੰਚ ਗਏ ਲਾਲ ਕਿਲੇ?
ਅਸੀਂ ਜੀ ਦਸ ਵਜੇ ਤੁਰੇ ਹਾਂ ਤੇ ਤਿੰਨ ਕੁ ਵਜੇ ਲਾਲ ਕਿਲੇ ਪਹੁੰਚ ਗਏ ਹਾਂ।
ਹੂੰ ਦੁਪਹਿਰ ਨੂੰ। ਉਦੋਂ ਤੱਕ ਤਾਂ ਪੂਰਾ ਉੱਥੇ ਜਿਸ ਤਰੀਕੇ ਦੀਆਂ ਤਸਵੀਰਾਂ ਆ ਰਹੀਆਂ ਸੀਗੀਆਂ ਹਨਾ, ਸਾਰਾ ਕੁਝ ਚੱਲ ਰਿਹਾ ਹੋਊਗਾ ਉਦੋਂ ਜਦੋਂ ਗਏ, ਉਦੋਂ ਉੱਥੇ ਕਿੱਦਾਂ ਦਾ ਮਾਹੌਲ ਸੀਗਾ ਉੱਥੇ?
ਹਾਂਜੀ ਹਾਂਜੀ ਹਾਂਜੀ। ਉੱਥੇ ਮਾਹੌਲ ਜੀ ਇਹ ਪੁਲਿਸ ਵਾਲੇ ਵੀ ਜਿਹੜੇ ਸੀ ਇਹ ਵੀ ਲੋਕਾਂ ਨੂੰ ਕੁੱਟ ਕੁੱਟਣ ਦਾ ਸੀ ਤੇ ਪੁਲਿਸ ਧੱਕਾ ਕਰਨ ਦੇ ਸੀ।
ਹੂੰ
ਪਹਿਲੋਂ ਆਪ ਹੀ ਇਹਨਾਂ ਨੂੰ ਗਲਤ ਰਾਹ ਪਾ ਕੇ ਲੈ ਗਈ। ਸਰਕਾਰ ਦੀ ਚਾਲ ਸੀ ਜੀ ਸਾਰੀ ਇਹ।
ਹੂੰ
ਸਰਕਾਰ ਨੇ ਜੋ ਵੀ ਇਹ ਧੱਕੇ ਨਾਲ ਹੀ ਪਹਿਲੋਂ ਇਹਨਾਂ ਦੀ ਸਾਰੀ ਚਾਲ ਸੀ ਜੀ ਇਹ, ਜੋ ਸਰਕਾਰਾਂ ਦਾ ਆਪਾਂ ਇਹਨਾਂ ਦੀਆਂ ਸਮਝ ਨਹੀਂ ਸਕਦੇ ਇਹਨਾਂ ਨੂੰ।
ਹੂੰ ਹੂੰ ਅੱਛਾ ਗੁਰਜੋਤ, ਤੁਹਾਡੇ ਤੇ ਇਲਜ਼ਾਮ ਸੀਗੇ ਵੀ ਤੁਸੀਂ ਉੱਥੇ ਨਿਸ਼ਾਨ ਸਾਹਿਬ ਚਲਾਇਆ ਲਾਲ ਕਿਲੇ ਦੇ ਕਿਸੇ ਗੁੰਬਦ ਦੇ ਉੱਤੇ, ਉਹ ਉਹ ਤਸਵੀਰਾਂ ਵੀ ਕੁਝ ਇਹ ਦਿਖਾਉਂਦੇ ਸੀਗੇ, ਹਾਲਾਂਕਿ ਸਪਸ਼ਟ ਤੌਰ ਦੇ ਉੱਤੇ ਸਾਹਮਣੇ ਨਹੀਂ ਸੀ ਆਉਂਦਾ ਵੀ ਗੁਰਜੋਤ ਸਿੰਘ ਕਿੱਥੇ ਹੈ ਜਾਂ ਕੀ ਕਰ ਰਿਹਾ, ਕੁਝ ਤਸਵੀਰਾਂ ਆਈਆਂ ਸੀਗੀਆਂ।
ਹਾਂਜੀ।
ਤੁਸੀਂ ਉਸ ਟਾਈਮ ਕਿੱਥੇ ਸੀਗੇ ਔਰ ਜਿਹੜੇ ਨਿਸ਼ਾਨ ਸਾਹਿਬ ਦੇ ਉੱਤੇ ਤੁਹਾਡੇ ਉੱਤੇ ਚਲਾਉਣ ਦੀ ਗੱਲ ਕੀਤੀ ਜਾ ਰਹੀ ਹੈ ਵੀ ਤੁਸੀਂ ਲਾਲ ਕਿਲੇ ਦੇ ਉੱਤੇ ਚਲਾਇਆ, ਉਹ ਉਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਸੱਚਾਈ ਸੀ, ਕਿ ਉਹ ਕਿੱਦਾਂ ਕੀ ਕਹਾਣੀ ਦੇ ਉਹਦੇ ਵਿੱਚ ਅਸਲ ਕਹਾਣੀ ਕੀ ਹੈ ਉਹਦੀ?
ਉਹਦੇ ਵਿੱਚ ਜੀ ਇਹਨਾਂ ਪਹਿਲੋਂ ਤਾਂ ਕਿਹਾ ਕਿ ਆਪਾਂ ਤਿਰੰਗੇ ਦਾ ਅਪਮਾਨ ਕੀਤਾ ਜਾਂ ਕੋਈ ਤਿਰੰਗੇ ਨੂੰ ਛੇੜਖਾਨੀ, ਉਹ ਤੇ ਆਪਾਂ ਕੋਈ ਨਹੀਂ ਕੀਤੀ। ਚਲੋ ਜਿਹੜਾ ਆਪਣੇ ਮਤਲਬ ਨਾਲ ਆਪਣਾ ਨਿਸ਼ਾਨ ਸਾਹਿਬ ਲਾਇਆ ਵਾ, ਉਹ ਵੀ ਨਿਸ਼ਾਨ ਸਾਹਿਬ ਚਲੋ ਕੋਈ ਗੱਲ ਨਹੀਂ ਆ, ਉੱਥੇ ਲਾਲ ਕਿਲੇ ਦੇ ਪਹਿਲੋਂ ਵੀ ਨਿਸ਼ਾਨ ਸਾਹਿਬ ਇੱਕ ਦਿਨ ਉਹ ਚਲਾਉਂਦੇ ਆ ਤੇ ਇਹ ਕੋਈ ਗਲਤ ਗੱਲ ਨਹੀਂ ਆ ਜਿਹੜੀ ਇਹਨੇ ਸਰਕਾਰਾਂ ਨੇ ਗਲਤ ਬਣਾਤੀਆਂ, ਉਹ ਕੋਈ ਐਡੀ ਕੋਈ ਗਲਤ ਗੱਲ ਹੈ। ਅਸੀਂ ਤੇ ਇਹ ਸੋਚਦੇ ਹਾਂ ਕਿ ਇਹ ਸਾਰਾ ਤੇ ਬਾਕੀ ਨਿਸ਼ਾਨ ਸਾਹਿਬ ਸਾਰਿਆਂ ਦਾ ਸਾਂਝਾ ਵਾ, ਇਹ ਕੋਈ ਵੀ ਧਰਮ ਇਹਦੇ ਵਿੱਚ ਆ ਸਕਦਾ, ਕਿਸੇ ਨੂੰ ਕੋਈ ਨਹੀਂ, ਇਹ ਸਾਰਿਆਂ ਦਾ ਸਾਂਝਾ ਜੀ।
ਹੂੰ
ਅਸੀਂ ਇਹਨੂੰ ਕੋਈ ਗਲਤ ਨਹੀਂ ਗਿਣਦੇ ਕਿ ਅਸੀਂ ਨਿਸ਼ਾਨ ਸਾਹਿਬ ਲਾਇਆ ਤੇ ਸਾਡੇ ਤੋਂ ਗਲਤ ਹੋ ਗਿਆ ਜੀ।
ਜਿਵੇਂ ਗੁਰਜੋਤ ਛੱਬੀ ਜਨਵਰੀ ਦੀ ਇਹ ਘਟਨਾ ਸੀਗੀ, ਉਸ ਤੋਂ ਬਾਅਦ ਤੁਹਾਨੂੰ ਕਿਤੋਂ ਪਤਾ ਲੱਗਦਾ ਹੈ ਫਿਰ ਵੀ ਮੇਰੇ ਉੱਤੇ ਇੱਕ ਲੱਖ ਦਾ ਇਨਾਮ ਰੱਖ ਦਿੱਤਾ ਹੈ? ਇੱਕ ਵਾਰ ਤਾਂ ਸੁਣ ਕੇ ਮਨ ਦੇ ਵਿੱਚ ਜ਼ਾਹਰ ਜੀ ਗੱਲ ਹੈ ਵੀ ਬੰਦੇ ਤੇ ਡਰ ਆ ਜਾਂਦਾ ਵੀ ਮੇਰਾ ਇੰਨੇ ਵੱਡੇ ਮਾਮਲੇ ਦੇ ਨਾਲ ਨਾਮ ਜੋੜ ਦਿੱਤਾ ਹੈ ਔਰ ਮੇਰੇ ਉੱਤੇ ਵੱਡੇ ਇਲਜ਼ਾਮ ਲਗਾ ਕੇ ਮੇਰੇ ਉੱਤੇ ਇੱਕ ਲੱਖ ਰੁਪਏ ਦਾ ਇਨਾਮ ਤੱਕ ਰੱਖ ਦਿੱਤਾ ਹੈ।
ਉਹ ਜੀ ਚੌਥੇ ਦਿਨ ਸਾਨੂੰ ਪਤਾ ਲੱਗ ਗਿਆ ਸੀ, ਚੌਥੇ ਪੰਜਵੇਂ ਦਿਨ ਕਿ ਮਤਲਬ ਸਾਡੇ ਤੇ ਇੱਕ ਲੱਖ ਰੁਪਈਏ ਦਾ ਨਾਮ ਜੋ ਵੀ ਸਾਡੇ ਸਾਥੀ ਹੋਰ ਵੀ ਪਿੰਡ ਦੇ ਤਿੰਨ ਸਾਥੀ ਮੇਰੇ ਨਾਲ ਤੇ ਉਹਨਾਂ ਦੇ ਵੀ ਨਾਮ ਰੱਖਤਾ, ਤੇ ਉਹ ਸਰਕਾਰ ਨੂੰ ਮਨ 'ਚ ਦੇ ਆਉਂਦਾ ਸੀ ਕਿ ਸਰਕਾਰ ਪਹਿਲੋਂ ਹੀ ਕਿਸਾਨਾਂ ਦੇ ਨਾਲ ਧੱਕਾ ਕਰਨ ਡਈ ਆ, ਕਾਨੂੰਨ ਧੱਕੇ ਨਾਲ ਜਿਹੜੇ ਸਾਨੂੰ ਕਾਨੂੰਨ ਚਾਹੀਦੇ ਹੀ ਨਹੀਂ ਆ, ਅਸੀਂ ਇੱਥੇ ਸੁੱਖ ਦੀ ਰੋਟੀ ਖਾਣ ਆ, ਸਰਕਾਰ ਸਾਡੇ ਤੋਂ ਇਹ ਵੀ ਇਹ ਖੋਹਣ ਡਈ, ਸਾਡੀਆਂ ਜ਼ਮੀਨਾਂ ਖੋਹਣ ਡਈ ਆ, ਤੇ ਉਹ ਸਰਕਾਰ ਪਹਿਲੋਂ ਹੀ ਧੱਕਾ ਕਰਨ ਦੀ ਸੀ ਤੇ ਉੱਤੋਂ ਆ ਝੂਠੇ ਪਰਚੇ ਪਾ ਕੇ ਤੇ ਹੋਰ ਧੱਕਾ ਕਰਨ ਡਈ ਹੈ ਜੀ।
ਗ੍ਰਿਫਤਾਰੀ ਕਿਵੇਂ ਹੋਈ ਆ ਉਸ ਦਿਨ? ਉਸ ਦਿਨ ਤਸਵੀਰਾਂ ਤੁਹਾਡੀਆਂ ਇੱਕਦਮ ਵਾਇਰਲ ਹੋ ਗਈਆਂ, ਇੱਕੋ ਤਸਵੀਰ ਤੁਹਾਡੀ ਸਾਹਮਣੇ ਆਈ ਜਦੋਂ ਤੁਸੀਂ ਸ਼ਾਇਦ ਇਸੇ ਤਰੀਕੇ ਦੇ ਨਾਲ ਹੀ ਦਸਤਾਰ ਸਜਾਈ ਹੋਈ ਸੀ ਤੇ ਔਰ ਉਹ ਫੜ ਕੇ ਤੁਹਾਨੂੰ ਲੈ ਕੇ ਸ਼ਾਇਦ ਜਾ ਰਹੇ ਸੀਗੇ। ਇੱਕ ਛੋਟੀ ਜਿਹੀ ਤਸਵੀਰ ਵਾਇਰਲ ਹੁੰਦੀ ਹੈ, ਉਹ ਕਿਵੇਂ ਗ੍ਰਿਫਤਾਰੀ ਹੋਈ, ਕਿਵੇਂ ਟਰੈਪ ਪੁਲਿਸ ਦੇ ਵੱਲੋਂ ਲਗਾਇਆ ਗਿਆ ਸੀ, ਉਹ ਥੋੜਾ ਵਿਸਥਾਰ ਨਾਲ ਦੱਸਿਓ।
ਪੁਲਿਸ ਜੀ ਇੱਥੇ ਪਹਿਲੋਂ ਹੀ ਛੇ ਸੱਤ ਮਹੀਨੇ ਹੋ ਗਏ ਆ ਪਿੱਛੇ ਲੱਗੀ ਸੀ। ਇੱਥੇ ਘਰੇ ਵੀ ਗੇੜੇ ਤੰਗ ਬਹੁਤ ਕਰਦੀ ਸੀ, ਇੱਥੇ ਦੂਜੇ ਆਪਣੇ ਸਾਥੀਆਂ ਨੂੰ ਵੀ ਤੰਗ ਕਰਦੀ ਸੀ, ਘਰੇ ਆਉਂਦੀ ਸੀ, ਗੁਰਦੁਆਰੇ ਵੀ ਇੱਥੇ ਆਉਂਦੀ ਸੀ ਤੇ ਤੰਗ ਕਰਦੀ ਸੀ। ਤੇ ਬਾਅਦ 'ਚ ਉਹਨਾਂ ਨੇ ਫੋਨ ਟਰੈਪ ਕੀਤਾ ਸੀ ਤੇ ਜਦੋਂ ਮੈਂ ਦਵਾਈ ਲੈਣ ਗਿਆ ਅੰਮ੍ਰਿਤਸਰ ਤੇ ਉੱਥੇ ਡਾਕਟਰ ਦੀ ਦੁਕਾਨ ਦੇ ਵਿੱਚ ਇਹਨਾਂ ਨੇ ਮਤਲਬ ਮੈਨੂੰ ਉੱਥੇ ਅਰੈਸਟ ਕਰ ਲਿਆ।
ਅੱਛਾ, ਕਿ ਕਿੰਨੇ ਕੁ ਸੀਗੇ?
ਹਾਂਜੀ।
ਪੰਜਾਬ ਪੁਲਿਸ ਵੀ ਸੀ ਇਹਨਾਂ ਨਾਲ ਜਾਂ ਦਿੱਲੀ ਪੁਲਿਸ ਸੀ?
ਨਹੀਂ, ਦਿੱਲੀ ਪੁਲਿਸ ਦੇ ਸਾਰੇ ਹੀ ਕ੍ਰਾਈਮ ਬ੍ਰਾਂਚ ਵਾਲੇ ਪੰਦਰਾਂ ਜਣੇ ਸੀ ਜੀ, ਤਿੰਨ ਗੱਡੀਆਂ ਇਹਨਾਂ ਕੋਲ।
ਅੱਛਾ, ਫਿਰ ਫੜ ਕੇ ਤੁਹਾਨੂੰ ਕਿੱਥੇ ਲੈ ਕੇ ਗਏ?
ਫੜ ਕੇ ਮੈਨੂੰ ਸਿੱਧਾ ਦਿੱਲੀ ਲੈ ਗਏ ਜੀ। ਹਾਂਜੀ।
ਅੱਛਾ, ਉੱਥੇ ਜਾ ਕੇ ਫਿਰ ਕੀ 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 ਹੋਇਆ, ਕੀ ਕਿਸ ਤਰੀਕੇ ਦੇ ਨਾਲ ਪੁੱਛਗਿੱਛ ਹੋਈ?
ਉੱਥੇ ਜਾ ਕੇ ਜੀ ਮੈਂ ਤੋਂ ਪੁੱਛ ਗਿੱਛ ਕੀਤੀ ਇਹਨਾਂ ਨੇ, ਮਤਲਬ ਸੱਤ ਦਿਨ ਮੈਨੂੰ ਰਿਮਾਂਡ 'ਤੇ ਰੱਖਿਆ ਏ ਤੇ ਬਾਕੀ ਮੁੜ ਕੇ ਮੈਨੂੰ ਤਿਹਾੜ ਜੇਲ੍ਹ 'ਚ ਇਹਨਾਂ ਭੇਜਤਾ ਜੀ।
ਅੱਛਾ, ਇਦਾਂ ਦੀਆਂ ਬਹੁਤ ਖਬਰਾਂ ਆਈਆਂ ਵੀ ਜਿਹਨੂੰ ਜਿਹਨੂੰ ਫੜਦੇ ਸੀਗੇ ਉਹਦੇ ਉੱਤੇ ਟੌਰਚਰ ਹੁੰਦਾ ਸੀ। ਹਾਲਾਂਕਿ ਸੱਚਾਈ ਤਾਂ ਜਿਹੜਾ ਬੰਦਾ ਅੰਦਰੋਂ ਆਉਂਦਾ ਉਹੀ ਦੱਸ ਸਕਦਾ ਜਾਂ ਜੇ ਦੀ ਗ੍ਰਿਫਤਾਰੀ ਹੋਈ ਹੈ ਉਹੀ ਦੱਸ ਸਕਦਾ। ਇਸ ਤਰੀਕੇ ਦੇ ਇਲਜ਼ਾਮ ਦਿੱਲੀ ਪੁਲਿਸ ਦੇ ਉੱਤੇ ਲੱਗਦੇ ਸੀਗੇ ਵੀ ਤਸ਼ੱਦਦ ਬਹੁਤ ਢਾਇਆ ਜਾਂਦਾ ਜਦੋਂ ਬੰਦੇ ਨੂੰ ਫੜ ਲੈਂਦੇ ਨੇ। ਤੁਹਾਡੇ ਨਾਲ ਇਦਾਂ ਦਾ ਕੁਝ ਹੋਇਆ?
ਜੀ ਪੁਲਿਸ ਜ਼ੋਰ ਤੇ ਬਹੁਤ ਲਾਉਂਦੀ ਸੀ, ਪਰ ਪੁਲਿਸ ਦਾ ਵੱਸ ਨਹੀਂ ਸੀ ਚੱਲਦਾ। ਪੁਲਿਸ ਦਾ ਪੂਰਾ ਜ਼ੋਰ ਲਾਉਂਦੀ ਸੀ ਕਿ ਇਹਨਾਂ ਨੂੰ ਟੌਰਚਰ ਕਰੀਏ, ਇਹਨਾਂ ਨੂੰ ਕੁੱਟ ਕੇ ਮਾਰੀਏ, ਪਰ ਪਿੱਛੋਂ ਜਿਹੜੀ ਗੁਰਦੁਆਰਾ ਪ੍ਰਬੰਧਕ ਟੀਮ ਆ, ਕ- ਕਮੇਟੀ ਆਪਣੀ ਸਰਸਾ ਸਾਹਿਬ ਦੀ ਜਾਂ ਵਕੀਲ ਜਿੰਨੇ ਵੀ ਜਿੰਨਾ ਟੀਮ ਆ ਜਾਂ ਯੂਨੀਅਨ ਵਾਲੇ ਆ, ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਸੀ, ਤਾਂ ਕਰਕੇ ਇਹਨਾਂ ਦੇ ਹੱਥ ਨਹੀਂ ਸੀ, ਆਪਾਂ ਨੂੰ ਕੁਛ ਕਹਿ ਨਹੀਂ ਸਕਦੇ ਤੇ ਪੂਰਾ ਆਪਦਾ ਜ਼ੋਰ ਤੇ ਪੂਰਾ ਲਾਉਂਦੇ ਸੀ ਕਿ ਅਸੀਂ ਇਹਨਾਂ ਦੇ ਕਿਸੇ ਨਾ ਕਿਸੇ ਤਰੀਕੇ ਦੇ ਝੂਠੇ ਕੇਸ ਪਾਈਏ ਇਹਨਾਂ ਦੇ।
ਜਿਹੜਾ ਇੱਥੋਂ ਲੈ ਕੇ ਪੰਜਾਬ ਤੋਂ ਦਿੱਲੀ ਤੱਕ ਦਾ ਸਫ਼ਰ ਹੈ, ਸੋ ਜਿਹੜਾ ਜ਼ਾਹਿਰ ਜੀ ਗੱਲ ਹੈ ਗੱਡੀ ਤੇ ਗਏ ਹੋਵੋਗੇ, ਪੁਲਿਸ ਤੁਹਾਨੂੰ ਲੈ ਕੇ ਗਈ ਹੈ ਨਾ, ਉਸ ਦੇ ਦੌਰਾਨ ਕਿੱਦਾਂ ਦੀਆਂ ਗੱਲਾਂ ਬਾਤਾਂ ਪੁਲਿਸ ਕੀ ਕਹਿੰਦੀ ਸੀਗੀ?
ਇਹੋ ਕਹਿੰਦੀ ਸੀ ਕਿ ਤੁਸੀਂ ਸਾਡੇ ਅ, ਝੰਡੇ ਦਾ ਅਪਮਾਨ ਕਰਤਾ, ਤੁਸੀਂ ਅੱਤਵਾਦੀ ਹੋ ਜੀ, ਤੁਸੀਂ ਇੱਦਾਂ ਕਿਸਾਨ ਆ ਉਹ ਗਲਤ ਬੈਠੇ, ਇਹਨਾਂ ਨੂੰ ਸਮਝ ਨਹੀਂ ਹੈਗੀ, ਇਹਨਾਂ ਨੂੰ ਐਂ ਆ ਜੀ, ਇੱਦਾਂ ਗਲਤ ਗੱਲਾਂ ਕਰਦੇ ਸੀ ਸਾਡੇ ਨਾਲ। ਤੇ ਬਾਕੀ ਉੱਥੇ ਜਾ ਕੇ ਉਹਨਾਂ ਆਪਾਂ ਨੂੰ ਕੁੱਟਮਾਰ ਕੋਈ ਨਹੀਂ ਕੀਤੀ, ਪੁੱਛਗਿੱਛ ਹੀ ਕੀਤੀ ਹੈ ਜੀ।
ਅੱਛਾ, ਫਿਰ ਜਦੋਂ ਆਸ ਸੀਗੀ ਤੁਹਾਨੂੰ ਵੀ ਮੈਂ ਛੁੱਟ ਜਾਊਂਗਾ, ਇੰਨੀ ਜਲਦੀ ਬਾਹਰ ਆ ਜਾਊਂਗਾ?
ਹਾਂਜੀ। ਆਹ ਤੇ ਚਲੋ ਹੈਗੀ ਸੀ ਕਿ ਚਲੋ ਆਪਣੇ ਨਾਲ ਪਿੱਛੋਂ ਸਾਥ ਬਹੁਤ ਦੇਂਦੇ ਸਿਰਸਾ ਸਾਹਿਬ, ਬਹੁਤ ਮਨਜਿੰਦਰ ਸਿੰਘ ਸਿਰਸਾ ਉਹ ਸਾਥ ਦੇਂਦਾ ਸੀ, ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਤੇ ਬਾਕੀ ਵਕੀਲ ਸੀ, ਬਾਕੀ ਆਪਾਂ ਨੂੰ ਯੂਨੀਅਨ ਵਾਲੇ ਬਹੁਤ ਸਾਥ ਦੇਂਦਾ ਸੀ, ਕਿਸਾਨ ਯੂਨੀਅਨ। ਤੇ ਚਲੋ ਬਾਕੀ ਜੇ ਆਪਦੇ ਹੱਕ ਲੈਣੇ ਆ ਤੇ ਥੋੜ੍ਹੀ ਬਾਹਲੀ ਤੰਗੀ ਤੇ ਆਉਂਦੀ ਆ, ਜੇ ਹੱਕਾਂ ਲਈ ਬੈਠੇ ਆ, ਬਾਕੀ ਕੋਈ ਗੱਲ ਨਹੀਂ। ਜੇ ਗਾਂਹ ਵੀ ਆਪਾਂ ਜਿਹੜੇ ਜਿਹੜੀ ਇਹ ਜੰਗ ਸ਼ੁਰੂ ਕੀਤੀ, ਆਪਾਂ ਇਹ ਜੰਗ ਜਾਰੀ ਆਪਦੇ ਹੱਕ ਲੈ ਕੇ ਮੁੜਨਾ ਹੈ ਤੇ ਬਾਕੀ ਕੋਈ ਗੱਲ ਨਹੀਂ, ਸਰਕਾਰ ਜਿੰਨਾ ਜ਼ੋਰ ਲਾਉਂਦੀ ਲਾ ਲੈਣ ਦਿਓ।
ਉਦੋਂ ਡਰ ਨਹੀਂ ਲੱਗਾ ਤੁਹਾਨੂੰ ਜਦੋਂ ਪੁਲਿਸ ਜਦੋਂ ਇੱਕ ਲੱਖ ਦਾ ਇਨਾਮ ਰੱਖ ਦਿੱਤਾ ਤੁਹਾਡੇ ਉੱਤੇ, ਪੁਲਿਸ ਛਾਪੇ ਮਾਰ ਰਹੀ ਹੈ, ਤੁਹਾਡੇ ਘਰ ਵੀ ਆ ਰਹੀ ਹੈ, ਪਿੰਡ 'ਚ ਆ ਰਹੀ ਹੈ, ਈਵਨ ਤੁਸੀਂ ਦੱਸ ਰਹੇ ਹੋ ਵੀ ਗੁਰਦੁਆਰਾ ਸਾਹਿਬ ਤੱਕ ਵੀ ਪੁਲਿਸ ਨੇ ਪਹੁੰਚ ਕੀਤੀ, ਮਨ 'ਚ ਡਰ ਨਹੀਂ ਆਉਂਦਾ ਸੀ?
ਨਹੀਂ, ਮਨ 'ਚ ਡਰ ਤੇ ਕੋਈ ਨਹੀਂ ਆਉਂਦਾ ਸੀ, ਦੁੱਖ ਆਉਂਦਾ ਸੀ ਕਿ ਸਰਕਾਰ ਪਹਿਲਾਂ ਹੀ ਧੱਕਾ ਕਰਨ ਦੀ ਕਿਸਾਨਾਂ ਨਾਲ। ਉੱਥੇ ਕਿੰਨੇ ਦੁੱਖ ਦੇ ਸਾਲ ਹੋ ਗਿਆ ਜੀ ਸਾਨੂੰ ਬੈਠੇ ਉੱਥੇ ਕਿਸਾਨਾਂ ਨੂੰ, ਪਹਿਲਾਂ ਹੀ ਧੱਕਾ ਕਰਨ ਦੀ ਤੇ ਉੱਤੋਂ ਫੇਰ ਇਹ ਜਿਹੜਾ ਹੁਣ ਪਹਿਲਾਂ ਤੇ ਉੱਥੇ ਧੱਕਾ ਕਾਨੂੰਨ ਕਰਨ ਦੀ, ਹੁਣ ਇੱਥੇ ਘਰਾਂ 'ਚ ਆਣ ਆਣ ਕੇ ਤੰਗ ਕਰਨ ਦੀ, ਇਹੋ ਦੁੱਖ ਹੀ ਆਉਂਦਾ ਸੀ। ਬਾਕੀ ਡਰ ਤੇ ਚਲੋ ਜਿਹੜੇ ਆਪਦਾ ਹੁਣ ਜਿਹੜਾ ਆਪਦੀ ਜੰਗ ਸ਼ੁਰੂ ਕੀਤੀ ਉਹਦੇ ਹੁਣ ਜਿੱਤਾਂਗੇ ਜਿੱਤਾਂਗੇ।
ਮਾਮਲਾ ਪਤਾ ਲੱਗਾ ਕਿਹੜਾ ਕਿਹੜਾ ਮਾਮਲਾ ਦਰਜ ਸੀਗਾ ਤੁਹਾਡੇ ਉੱਤੇ ਕੀਤਾ ਇਹਨਾਂ ਨੇ?
ਇੱਕ ਅਠਾਨਵੇਂ ਤੇ ਛਿਆਨਵੇਂ ਕੇਸ ਇਹ ਦੋ ਉਹਨਾਂ ਲਾਈਆਂ ਤੇ ਬਾਕੀ ਸਤਾਰਾਂ ਧਾਰਾਂ ਲਾਈਆਂ ਜੀ, ਤੇ ਦੋ ਕੇਸ ਸਾਡੇ ਤੇ ਜਿਹੜੇ ਸਾਬਤ ਹੋਏ ਆ।
ਹੂੰ। ਅੱਛਾ, ਉਹ ਕਿਹੜੇ ਕਿਹੜੇ ਆ?
ਇੱਕ ਅਠਾਨਵੇਂ ਆ ਤੇ ਇੱਕ ਛਿਆਨਵੇਂ ਆ।
ਉਹਦੇ ਵਿੱਚ ਕੀ ਹੁੰਦਾ?
ਉਹਦੇ 'ਚ ਹੀ ਇਹੋ ਕਿ ਤਿੰਨ ਸੌ ਸੱਤ ਦੇਸ਼ ਦਰੋਹ ਦੇ ਜਿਹੜੇ ਆ ਪਰਚੇ ਇਹਨਾਂ ਨੇ ਝੂਠੇ ਪਰਚੇ ਜਿਹੜੇ ਆਪਣੇ ਤੇ ਬਣਾਏ ਆ।
ਅੱਛਾ।
ਹਾਂਜੀ।
ਅੱਛਾ, ਉਹ ਉਹਦੇ ਤਹਿਤ ਹੀ ਕਾਰਵਾਈ ਹੋ ਰਹੀ ਹੈ। ਅੱਛਾ, ਕੋਰਟ ਕਿੰਨੀ ਵਾਰੀ ਲੈ ਗਏ ਰਿਮਾਂਡ ਦੇ ਦੌਰਾਨ ਤੁਹਾਨੂੰ? ਦੋ ਵਾਰ ਕੋਰਟ ਗਏ ਹੋਗੇ ਤੁਸੀਂ?
ਨਹੀਂ, ਕੋਰਟ ਜੀ ਆਪਾਂ ਚਾਰ ਪੰਜ ਵਾਰੀ ਲੈ ਕੇ ਗਏ। ਪਹਿਲੋਂ ਆਪਣੀ ਪੰਜ ਦਿਨ ਦੀ ਰਿਮਾਂਡ ਰੱਖੀ ਹੈ, ਜੇਲ੍ਹ ਲੈ ਗਏ ਸੀ, ਉੱਥੋਂ ਆਪਣੀ ਬੇਲ ਹੋ ਗਈ ਸੀ, ਉੱਥੋਂ ਫੇਰ ਇਹਨਾਂ ਅੰਦਰ ਹੀ ਸਾਨੂੰ ਗ੍ਰਿਫਤਾਰ ਕਰ ਲਿਆ।
ਹੂੰ।
ਫੇਰ ਫੇਰ ਆਪਾਂ ਨੂੰ ਉੱਥੋਂ ਜੇਲ੍ਹ ਦੇ ਵਿੱਚੋਂ ਦੋ ਦਿਨ ਫੇਰ ਰਿਮਾਂਡ ਲੈ ਗਏ।
ਅੱਛਾ। ਅੱਛਾ।
ਹਾਂਜੀ।
ਅੱਛਾ, ਜਦੋਂ ਕੋਰਟ ਦੇ ਵਿੱਚ ਜਾਂਦੇ ਸੀਗੇ, ਵਕੀਲਾਂ ਦੀ ਜੱਜ ਦੇ ਨਾਲ ਜਾਂ ਪੁਲਿਸ ਵਾਲੇ, ਉਹ ਕੀ ਗੱਲਬਾਤ ਹੁੰਦੀ ਸੀ, ਕਿ ਕਿਸ ਤਰੀਕੇ ਦੀ ਗੱਲਬਾਤ ਚੱਲਦੀ ਸੀ? ਉਹ ਕੀ ਕਹਿੰਦੇ ਸੀ ਉਹਨਾਂ ਦੇ ਵਕੀਲ ਜਾਂ ਪੁਲਿਸ ਕੀ ਕਹਿੰਦੀ ਸੀ? ਤੁਹਾਡੇ ਵਕੀਲ ਫਿਰ ਕੀ ਤਰਕ ਦਿੰਦੇ ਸੀ ਛੁਡਵਾਉਣ ਵਾਸਤੇ?
ਉੱਥੇ ਜੀ ਉੱਥੇ ਗੱਲਬਾਤ ਚੱਲਦੀ ਸੀ ਤੇ ਪਰ ਇਹ ਆ ਕਿ ਪੁਲਿਸ ਵਾਲੇ ਝੂਠੇ ਪੈ ਜਾਂਦੇ ਸੀ, ਇਹਨਾਂ ਕੋਲ ਕੋਈ ਸਬੂਤ ਨਹੀਂ ਸਾਡੇ ਹੈਗਾ ਕਿ ਅਸੀਂ ਕਿਸੇ ਦੇ ਨਾਲ ਕੁੱਟਮਾਰ ਕੀਤੀ ਜਾਂ ਕੋਈ ਗਲਤ ਕੰਮ ਕੀਤਾ ਏ। ਤੇ ਪੁਲਿਸ ਵਾਲੇ ਤਾਂ ਉੱਥੇ ਬਹੁਤ ਕੁਛ ਕਹਿੰਦੇ ਸੀ ਇਹ ਅੱਤਵਾਦੀ ਆ ਜੀ, ਇਹਨਾਂ ਨੇ ਉੱਥੇ ਇੱਦਾਂ ਕੀਤਾ, ਪਰ ਇਹਨਾਂ ਕੋਲ ਕੋਈ ਸਬੂਤ ਨਹੀਂ ਹੈਗਾ।
ਹੂੰ।
ਇਸ ਕਰਕੇ ਚਲੋ ਆਪਣੀ ਜਲਦੀ ਬੇਲ ਹੋ ਗਈ ਆ, ਛੇਤੀ ਜ਼ਮਾਨਤ ਹੋ ਗਈ।
ਅੱਛਾ, ਤੁਹਾਡੇ ਵਕੀਲ ਕਿਸ ਤਰੀਕੇ ਦੇ ਤਰਕ ਦਿੰਦੇ ਸੀ?
ਸਾਡੇ ਵਕੀਲ ਇਹੋ ਕਹਿੰਦੇ ਸੀ ਕਿ ਇਹ ਕਿਸਾਨ ਆ, ਇਹ ਕੋਈ ਗਲਤ ਕੰਮ ਨਹੀਂ ਕੀਤਾ, ਇਹ ਆਪਦੇ ਚਲੋ ਇਹਨਾਂ ਤੋਂ ਕੋਈ ਇਹਨਾਂ ਦੀ ਗਲਤ ਸਾਨੂੰ ਕੋਈ ਪ੍ਰੂਫ ਦਿਓ ਕਿ ਇਹਨਾਂ ਨੇ ਕੋਈ ਗਲਤ ਕੰਮ ਕੀਤਾ ਹੈ।
ਹੂੰ।
ਹਾਂਜੀ।
ਜਿਵੇਂ ਪਿੰਡ ਤੋਂ ਕਿੰਨੇ ਕੁ ਨੌਜਵਾਨ ਸੀਗੇ ਉਦੋਂ ਤੁਹਾਡੇ ਨਾਲ?
ਜਦੋਂ ਛੱਬੀ ਜਨਵਰੀ ਨੂੰ ਗਏ ਪਿੰਡੋਂ ਜੀ, ਮਤਲਬ ਹੈਗੇ ਸੀ ਚਾਰ ਪੰਜ ਨੌਜਵਾਨ ਹੈਗੇ।
ਹੂੰ ਹੂੰ। ਅੱਛਾ, ਸੋਚਿਆ ਸੀਗਾ ਵੀ ਇਸ ਤਰੀਕੇ ਦੇ ਨਾਲ ਵੱਡੀਆਂ ਧਾਰਾਵਾਂ ਵੀ ਲੱਗ ਜਾਣਗੀਆਂ ਔਰ ਲੱਖ ਲੱਖ ਰੁਪਏ ਦੇ ਇਨਾਮ ਰੱਖ ਦਿੱਤੇ ਜਾਣਗੇ?
ਹਾਂਜੀ। ਨਹੀਂ ਜੀ, ਇਹ ਸੋਚਿਆ ਨਹੀਂ। ਅਸੀਂ ਤੇ ਇੱਥੋਂ ਜਦੋਂ ਪਿੰਡੋਂ ਗਏ ਆਪਦਾ ਆਪਦਾ ਰੋਡ ਮਾਰਚ ਹੀ ਕਰਨ ਗਏ ਟਰੈਕਟਰ ਮਾਰਚ, ਤੇ ਇਹ ਸਰਕਾਰ ਨੇ ਗਲਤ ਰਾਹ ਪਾ ਕੇ ਸਾਨੂੰ ਲਾਲ ਕਿਲ੍ਹੇ ਲੈ ਗਏ ਤੇ ਚਲੋ ਉੱਥੇ ਜਿਹੜੇ ਕੰਮ ਹੋ ਗਏ ਆ ਉਹ ਸਰਕਾਰ ਨੇ ਆਪਦੀ, ਇਹਨਾਂ ਸਰਕਾਰ ਦੀ ਪਾਲਿਸੀ ਆ ਜੀ ਸਾਰੀ।
ਹੂੰ। ਹੂੰ। ਅੱਛਾ, ਜਿਵੇਂ ਗੁਰਜੋਤ ਵਿਚਲਾ ਸਮਾਂ ਸੀਗਾ ਬਹੁਤ ਚਿਰ, ਛੱਬੀ ਜਨਵਰੀ ਦੀ ਘਟਨਾ ਹੁੰਦੀ ਹੈ ਔਰ ਤੁਸੀਂ ਮੇਬੀ ਸਤਾਈ ਜੂਨ ਨੂੰ ਗ੍ਰਿਫਤਾਰੀ ਸ਼ਾਇਦ ਤੁਹਾਡੀ ਹੁੰਦੀ ਹੈ ਇਸੇ ਪਿਛਲੇ ਮਹੀਨੇ ਹੈ ਨਾ। ਉਹ ਵਿਚਲਾ ਸਮਾਂ ਫਿਰ ਕਿਵੇਂ ਲੰਘਿਆ, ਕਿਵੇਂ ਇੰਨਾ ਸਮਾਂ ਕਿਵੇਂ ਕੱਟਿਆ ਪੁਲਿਸ ਦੀ ਗ੍ਰਿਫਤ ਵਿੱਚ ਵੀ ਤੁਸੀਂ ਨਹੀਂ ਗਏ?
ਉਹ ਜੀ ਬਾਹਰ ਰਿਸ਼ਤੇਦਾਰਾਂ ਤੋਂ ਕੱਟਿਆ, ਕੁਛ ਯਾਰ ਬੇਲੀ ਜਿਹੜੇ ਆਪਦੇ ਯਾਰ ਬੇਲੀ ਹੁੰਦੇ ਆ ਉਹਨਾਂ ਕੋਲ ਕੱਟਿਆ ਜੀ। ਇੱਦਾਂ ਕਰਕੇ ਤੰਗੀ ਆਈ, ਪਰਿਵਾਰ ਨੂੰ ਵੀ ਤੰਗੀ ਆਈ ਤੇ ਆਪ ਨੂੰ ਵੀ ਥੋੜ੍ਹੀ ਤੰਗੀ ਆਈ। ਪਰ ਚਲੋ ਇਹੋ ਸੋਚਦੇ ਹਾਂ ਕਿ ਚਲੋ ਆਪਦੇ ਹੱਕਾਂ ਲਈ ਬੈਠੇ ਹਾਂ ਤੇ ਜਿਹੜੀ ਕਿਸੇ ਨੂੰ ਹੱਕ ਲੈਣੇ ਉਹ ਹੁਣ ਲੈਣੇ ਹੀ ਲੈਣੇ, ਆਪਾਂ ਪਿੱਛੇ ਨਹੀਂ ਹਟਣਾ।
ਅੱਛਾ, ਮਨ 'ਚ ਉਹ ਇਹ ਗੱਲ ਆਉਂਦੀ ਸੀ ਕਿ ਜਦੋਂ ਪੁਲਿਸ ਕਹਿੰਦੀ ਸੀ ਵੀ ਇਹ ਤਾਂ ਅੱਤਵਾਦੀ ਨੇ, ਇਹ ਇਹ- ਇਹ ਦੂਸਰੇ ਅਨਸਰ ਨੇ ਜਿਹੜੇ ਦੇਸ਼ ਨੂੰ ਖਰਾਬ ਕਰ ਰਹੇ ਨੇ, ਤਾਂ ਦੂਸਰੇ ਪਾਸੇ ਤੁਹਾਡੇ ਪਿਤਾ ਦੀ ਤਸਵੀਰ ਵੀ ਤੁਸ- ਤੁਹਾਡੀਆਂ ਅੱਖਾਂ ਦੇ ਮੂਹਰੇ ਆਉਂਦੀ ਹੋਊਗੀ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਭਾਰਤੀ ਫੌਜ ਦੇ ਵਿੱਚ ਕੱਟੀ ਹੈ, ਬਾਰਡਰਾਂ ਦੇ ਉੱਤੇ ਦੇਸ਼ ਦੀ ਸੁਰੱਖਿਆ ਦੇ ਲਈ ਜ਼ਿੰਦਗੀ ਬਿਤਾਈ ਹੈ।
ਇਹ ਜੀ ਸਰਕਾਰ ਵੇਖੋ ਜਦੋਂ ਦੇ ਸਿੱਖਾਂ ਦੀ ਲੋੜ ਹੁੰਦੀ ਬਾਰਡਰਾਂ ਦੇ ਉੱਤੇ ਜਦੋਂ ਵੀ, ਉਦੋਂ ਦੇ ਸਿੱਖਾਂ ਨੂੰ ਅਗਾੜੀ ਕਰ ਦਿੰਦੇ ਆ, ਤੇ ਜਦੋਂ ਕੋਈ ਸਰ ਇਹ ਸਿੱਖ ਆਪਦੇ ਹੱਕ ਮੰਗਦੇ ਉਦੋਂ ਇਹਨਾਂ ਨੂੰ ਅੱਤਵਾਦੀ ਕਹਿ ਦਿੰਦੇ ਆ। ਤੇ ਇਹ ਸਰਕਾਰ ਦੀਆਂ ਪਾਲਿਸੀਆਂ ਜੀ ਸਾਰੀਆਂ, ਸਰਕਾਰ ਹੀ ਸਾਰਾ ਕੁਝ ਕਰਨ ਡਈ ਹੈ ਜੀ।
ਗੁਰਜੋਤ, ਸੋਚਿਆ ਕੀ ਸੀਗਾ ਵੀ ਤੇਈ ਸਾਲ ਦੀ ਉਮਰ ਹੋ ਗਈ ਸੀਗੀ, ਪੜ੍ਹਾਈ ਵੀ ਮੇਰੇ ਖਿਆਲ ਨਾਲ ਤੁਸੀਂ ਕਰ ਲਈ ਸੀਗੀ, ਅੱਗੇ ਕੀ ਕਰਨਾ ਸੀਗਾ?
ਕਰਨਾ ਤੇ ਹਜੇ ਖੇਤੀਬਾੜੀ ਆਪਾਂ ਕਰਨੇ ਹਾਂ ਤੇ ਪਰ ਉਹ ਵੀ ਸਰਕਾਰਾਂ ਸਾਨੂੰ ਖੇਤੀ ਵੀ ਸਾਡੀ ਖੋਹਣ ਨੂੰ ਇਹੋ, ਸਾਡੇ ਕੋਲ ਜ਼ਮੀਨਾਂ, ਜੱਟ ਜ਼ਿਮੀਂਦਾਰ ਗਰੀਬ ਬੰਦੇ ਆਪਾਂ, ਤੇ ਉਹ ਵੀ ਸਰਕਾਰ ਸਾਡੇ ਕੋਲ ਜਿਹੜੀਆਂ ਸਾਡੀਆਂ ਜ਼ਮੀਨਾਂ ਮਿੱਟੀ ਫਰੋਲ ਕੇ ਆਪਾਂ ਜਿਹੜੀ ਜੀ ਮਿੱਟੀ ਨਾਲ ਮਿੱਟੀ ਹੋ ਕੇ ਕੰਮ ਕਰਦੇ ਹਾਂ, ਉਹ ਵੀ ਸਰਕਾਰ ਸਾਡੀਆਂ ਜ਼ਮੀਨਾਂ ਸਾਡੇ ਤੋਂ ਖੋਹਣ ਡਈ ਆ ਤੇ ਧੱਕਾ ਹੀ ਕਰਨ ਡਈ ਆ ਸਰਕਾਰ ਜੀ। ਬਾਕੀ ਵੇਖੋ ਹੁਣ ਮਤਲਬ ਆਪਦੀ ਸਾਡੀ ਜੰਗ ਆ, ਸਾਡੇ ਦਿਲ 'ਚ ਤੇ ਇਹੋ ਹੀ ਕਿ ਅਸੀਂ ਜਿੱਤਾਂਗੇ।
ਅੱਛਾ, ਜਿਹੜੀ ਤਿਹਾੜ ਜੇਲ੍ਹ ਦੇ ਵਿੱਚ ਹੁਣ ਕਿੰਨੇ ਕੁ ਕਿਸਾਨੀ ਅੰਦੋਲਨ ਦੇ ਨਾਲ ਜਿਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ, ਜਦੋਂ ਤੁਸੀਂ ਗਏ ਸੀ ਉਦੋਂ ਕਿੰਨੇ ਕੁ ਜਾਣੇ ਰਹਿ ਗਏ ਸੀ ਅੰਦਰ?
ਵੇਖੋ ਜੀ, ਉਹ ਸਾਰਿਆਂ ਸਾਰੇ ਸਾਰੇ ਬੇਲ ਹੋ ਗਈ, ਕੋਈ ਬੰਦਾ ਨਹੀਂ ਰਹਿ ਗਿਆ ਜੀ ਹੁਣ, ਸਾਰੇ ਖਤਮ ਹੋ ਗਿਆ ਕੰਮ।
ਅੱਛਾ, ਸਾਰੇ ਆ ਗਏ ਬਾਹਰ?
ਹਾਂਜੀ, ਫਤਿਹ ਹੋ ਗਿਆ ਜੀ ਮੋਰਚਾ। ਇਹ ਵੀ ਆਪਾਂ ਜੰਗ ਜਿੱਤ ਲਈ ਆ ਜੀ, ਉਹ ਵੀ ਜੰਗ ਜਿੱਤਾਂਗੇ ਜ਼ਰੂਰ।
ਹੂੰ, ਹੁਣ ਤੁਹਾਡੇ ਪਿੰਡ ਦੇ ਤੁਸੀਂ ਚਾਰ ਜਾਣੇ ਸੀਗੇ, ਦੋ ਆ ਗਏ ਆ, ਦੋ ਰਹਿ ਗਏ ਉੱਥੇ?
ਹਾਂਜੀ, ਉਹਨਾਂ ਦੀ ਅੱਜ ਤਰੀਕ ਆ ਤੇ ਕੱਲ੍ਹ ਤਰੀਕ ਆ ਤੇ ਬਾਅਦ 'ਚ ਉਹਨਾਂ ਵੀ ਪਰਸੋਂ ਆ ਜਾਣਾ ਜੀ।
ਅੱਛਾ, ਜਿੰਨੇ ਦਿਨ ਜੇਲ੍ਹ ਦੇ ਵਿੱਚ ਕੱਟੇ, ਕਿੰਨੇ ਦਿਨ ਉੱਥੇ
ਜੇਲ੍ਹ ਦੇ ਵਿੱਚ ਆਪਾਂ ਗਿਆਰਾਂ ਦਿਨ ਕੱਟੇ ਆ ਜੀ।
ਕਿਵੇਂ ਲੰਘਦੇ ਸੀਗੇ?
ਦਿਨ ਵਧੀਆ ਲੰਘਦੇ ਸੀ ਉੱਥੇ। ਚਲੋ ਆਪਣੀ ਆ ਮਦਦ ਕਰਨ ਵਾਲੇ ਵੀ ਬਹੁਤ ਲੋਕ ਸੀ ਕਿ ਚਲੋ ਤੁਸੀਂ ਚੰਗਾ ਕੰਮ ਕੀਤਾ, ਤੁਸੀਂ ਆਪਦੇ ਹੱਕਾਂ ਲਈ ਬੈਠੇ, ਤੁਸੀਂ ਕੋਈ ਇੱਥੇ ਲੁੱਟ ਖੋਹ ਨਹੀਂ ਕਰਕੇ ਆਏ, ਕੋਈ ਗਲਤ ਕੰਮ ਨਹੀਂ ਕਰਕੇ ਆਏ, ਆਪਦੇ ਹੱਕ ਲਈ ਆਏ ਉਹਦੀ।
ਹੂੰ
ਚਲੋ ਉਹਨਾਂ ਨੇ ਇਹੋ ਤੰਗੀ ਥੋੜ੍ਹੀ ਬਹੁਤੀ ਜੇਲ੍ਹ 'ਚ ਖਾਣ ਪੀਣ ਦੀ ਤੇ ਆਉਂਦੀ, ਬਾਕੀ ਇਹ ਕਿ ਚਲੋ ਵਧੀਆ ਸੀ
ਹੂੰ ਉਹ ਲੰਘੀ ਜਾਂਦਾ ਟਾਈਮ ਉੱਥੇ।
ਟਾਈਮ।
ਕਿਸਾਨੀ ਮੋਰਚੇ ਦੇ ਵਿੱਚ ਵੀ ਸਿੱਧੇ ਗਏ ਹੋ,
ਹਾਂਜੀ, ਉੱਥੋਂ ਸਿੱਧੇ ਕਿਸਾਨ ਮੋਰਚੇ 'ਚ ਗਏ ਆ ਜੀ।
ਉੱਥੇ ਫਿਰ ਕਿੱਦਾਂ ਦਾ ਲੱਗਾ ਦੁਬਾਰਾ ਜਾ ਕੇ ਉਸ ਮੋਰਚੇ ਦੇ ਵਿੱਚ, ਜਿੱਥੋਂ ਅ, ਜਿਹੜੀ ਇਹ ਸਾਰਾ ਕੁਝ ਚੱਲਿਆ ਸੀਗਾ, ਜੇਲ੍ਹ ਵੀ ਜਾਣਾ ਪੈ ਗਿਆ, ਵੱਡੀਆਂ ਧਾਰਾਵਾਂ ਵੀ ਲੱਗੀਆਂ, ਹਰ ਟੀਵੀ ਹਰ ਅਖਬਾਰ ਦੇ ਫਰੰਟ ਪੇਜ ਦੇ ਉੱਤੇ ਤਸਵੀਰ ਆ ਗਈ?
ਵੇਖੋ ਜੀ, ਉੱਥੇ ਜਦੋਂ ਗਏ ਉਹਨਾਂ ਨੇ ਤੇ ਆਪਣਾ ਬਹੁਤ ਮਾਣ ਸਨਮਾਨ ਸਰੋਪਿਆਂ ਦੇ ਨਾਲ ਵੀ ਮਾਣ ਸਨਮਾਨ ਸਟੇਜ ਦੇ ਉੱਤੇ ਵੀ ਕੀਤਾ ਵਾ ਤੇ ਬਹੁਤ ਆਪਾਂ ਨੂੰ ਹੱਥਾਂ 'ਤੇ ਚੁੱਕਿਆ, ਸਾਰੇ ਆਪਾਂ ਨੂੰ ਮਿਲੇ ਆ। ਉਹਨਾਂ ਨੇ ਕਿਹਾ ਕਿ ਚਲੋ ਵਧੀਆ ਕੰਮ ਤੁਸੀਂ ਵਧੀਆ ਜਿਹੜਾ ਮਤਲਬ ਆਪਾਂ ਜੰਗ ਇਹ ਜਿੱਤ ਲਈ, ਆਪਾਂ ਦੂਜੀ ਵੀ ਜੰਗ ਜ਼ਰੂਰ ਜਿੱਤਾਂਗੇ, ਆਪਾਂ ਪਿੱਛੇ ਨਹੀਂ ਹਟਣਾ।
ਅੱਛਾ ਅ, ਗੁਰਜੋਤ, ਕਿਹੜੀ ਜਥੇਬੰਦੀ ਦੇ ਨਾਲ ਤੁਸੀਂ ਤਾਲੁਕ ਰੱਖਦੇ ਹੋ? ਕਿਉਂਕਿ ਉੱਥੇ ਬੱਤੀ ਕਿਸਾਨ ਜਥੇਬੰਦੀਆਂ, ਉਹਨਾਂ ਦੇ ਵਿੱਚੋਂ ਹੀ ਹੈ ਜਥੇਬੰਦੀ?
ਹਾਂਜੀ, ਆਪਣੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਜੀ।
ਅੱਛਾ, ਉਹਨਾਂ ਦੇ ਨਾਲ ਹੀ ਹੋ ਤੁਸੀਂ।
ਹਾਂਜੀ ਹਾਂਜੀ।
ਅੱਛਾ, ਕਮੇਟੀ ਜਿਹੜੀ ਤੁਹਾਡੀ ਆਪਣੀ ਹੈ ਜਥੇਬੰਦੀ, ਉਹਨੇ ਮਦਦ ਕੀਤੀ, ਕੋਈ ਪਿੱਛੇ ਪਹੁੰਚਿਆ?
ਵੇਖੋ ਜੀ, ਪਿੱਛੇ ਉਹਨਾਂ ਨੇ ਇਹੋ ਮਦਦ ਕੀਤੀ, ਪਰ ਉੱਥੇ ਆਪਣੀ ਮਦਦ ਤੇ ਵਕੀਲ ਹੀ ਕਰ ਸਕਦੇ ਸੀ ਅੰਦਰ।
ਹੂੰ
ਜਦੋਂ ਆਪਾਂ ਮਤਲਬ ਜੇਲ੍ਹ 'ਚ ਉਹ ਆਪਣੀ ਜਿਹੜੀ ਸੰਘਰਸ਼ ਕਮੇਟੀ ਉਹ ਆਪਣੀ ਮਦਦ ਤੇ ਕੁਛ ਨਹੀਂ ਕਰ ਸਕਦੇ, ਚਲੋ ਆਪਣਾ ਹੌਸਲਾ ਹੀ ਦੇ ਸਕਦੇ ਆ, ਜਿੰਨਾ ਕੁ ਉਹਨਾਂ ਦੇ ਹੱਥ 'ਚ ਸੀ ਉਹਨਾਂ ਮਦਦ ਕੀਤੀ ਆ।
ਹੂੰ ਹੂੰ
ਬਾਕੀ ਆਪਣੀ ਮਦਦ ਤੇ ਸਾਰੀ ਆਪਣੇ ਵਕੀਲ ਹੀ ਕਰਨੇ, ਬਾਕੀ ਸਿਰਸਾ ਸਾਹਿਬ ਨੇ ਆਪਣੀ ਬਹੁਤ ਮਦਦ ਕੀਤੀ ਹੈ ਜੀ।
ਕੋਈ ਪੈਸਾ ਤਾਂ ਨਹੀਂ ਲੱਗਾ ਛੁਡਵਾਉਣ ਦੇ ਵਿੱਚ ਕੋਈ ਇੱਦਾਂ ਦੀ?
ਨਹੀਂ ਜੀ, ਕੁਛ ਨਹੀਂ, ਕੋਈ ਪੈਸਾ ਨਹੀਂ ਲੱਗਾ, ਸੇਵਾ ਹੀ ਵਕੀਲਾਂ ਨੇ ਸੇਵਾ ਕੀਤੀ ਆ ਜੀ ਤੇ ਬਾਕੀ ਜੋ ਸਿਰਸਾ ਸਾਹਿਬ ਨੇ ਕੀਤਾ।
ਕੋਈ ਕੈਨੇਡਾ ਕਨੂਡਾ ਜਾਣ ਦਾ ਵੀ ਪ੍ਰੋਗਰਾਮ ਸੀਗਾ ਵੀ ਚਲੋ ਹੁਣ ਉਮਰ ਵੀ ਹੋ ਗਈ ਹੈ ਵੀ ਕੈਨੇਡਾ ਜਾ ਕੇ ਸੈੱਟ ਹੋ ਜਾਂਦੇ, ਅਮਰੀਕਾ, ਕਿਸੇ ਵਿਦੇਸ਼ੀ ਮੁਲਕ ਦੇ ਵਿੱਚ?
ਸੋਚਿਆ ਤਾਂ ਹੈਗਾ ਸੀ ਜੀ ਕੈਨੇਡਾ ਜਾਵਾਂਗੇ, ਪਰ ਚਲੋ ਜੋ ਹੋ ਗਿਆ ਨਾ।
ਕਿ ਮਨ ਦੇ ਵਿੱਚ ਕਦੇ ਪਛਤਾਵਾ, ਕੋਈ ਡਰ ਤਾਂ ਨਹੀਂ ਇੱਦਾਂ ਦਾ ਕੋਈ?
ਨਹੀਂ ਜੀ, ਕੋਈ ਪਛਤਾਵਾ ਨਹੀਂ, ਕੋਈ ਡਰ ਨਹੀਂ ਆ। ਚਲੋ ਆਪਦਾ ਸਾਨੂੰ ਤੇ ਇਹੋ ਹੀ ਆ ਕਿ ਚਲੋ ਅਸੀਂ ਆਪਣੇ ਲਈ ਕੁਛ ਨਹੀਂ ਕਰਦੇ, ਅਸੀਂ ਤੇ ਆਪਦੇ ਸਾਰੇ ਭਰਾਵਾਂ ਲਈ, ਅਸੀਂ ਇਕੱਲੇ ਸਾਡੇ ਇਕੱਲਿਆਂ ਦੀ ਜੰਗ ਤੇ ਹੈਗੀ ਨਹੀਂ, ਇਹ ਸਾਰੇ ਭਰਾਵਾਂ ਦੀ ਆ। ਸਾਰੀਆਂ ਜ਼ਮੀਨਾਂ ਸਾਡੀਆਂ ਜਿਹੜੀਆਂ ਸਾਡੇ ਪਿਓ ਦਾਦਿਆਂ ਨੇ ਜੋੜੀਆਂ ਵਾ, ਤੇ ਜੇ ਸਰਕਾਰ ਇੱਕਦਮ ਸਾਡੇ ਤੋਂ ਖੋਹ ਲੂਗੀ ਤੇ ਫਿਰ ਦੁੱਖ ਤੇ ਹੁੰਦਾ ਹੀ ਆ ਜੀ।
ਹੂੰ ਹੂੰ ਅੱਛਾ ਗੁਰਜੋਤ, ਵਿੱਚ ਲੱਗਾ ਸੀ ਇੱਦਾਂ ਜਦੋਂ ਸਮਾਂ ਜ਼ਿਆਦਾ ਪੈ ਗਿਆ ਸੀ, ਛੱਬੀ ਜਨਵਰੀ ਦੀ ਘਟਨਾ ਹੁੰਦੀ ਆ, ਉਸ ਤੋਂ ਬਾਅਦ ਕਿੰਨੇ ਮਹੀਨੇ ਪੈ ਜਾਂਦੇ ਨੇ, ਤਾਂ ਕਿਤੇ ਮਨ ਦੇ ਵਿੱਚ ਇੱਦਾਂ ਲੱਗਾ ਵੀ ਸ਼ਾਇਦ ਪੁਲਿਸ ਹੁਣ ਭੁੱਲ ਭੁੱਲ ਗਈ ਹੈ ਜਾਂ ਗ੍ਰਿਫਤਾਰੀ ਨਹੀਂ ਹੋਊਗੀ, ਜਿਸ ਤਰੀਕੇ ਨਾਲ ਤੁਸੀਂ ਅੰਮ੍ਰਿ- ਅੰਮ੍ਰਿਤਸਰ ਚਲੇ ਗਏ?
ਦੇਖੋ, ਮਨ ਹੈਗਾ ਤੇ ਹੈ, ਸਾਨੂੰ ਪਤਾ ਸੀ ਕਿ ਪੁਲਿਸ ਚਲੋ ਮਗਰ ਲੱਗੀ ਆ, ਪਰ ਆਪਦੇ ਘਰਾਂ ਲਈ ਹੁਣ ਆਪਦੇ ਗਰੀਬ ਬੰਦੇ ਆ, ਆਪਦਾ ਕੰਮ ਕਰਨ ਨੂੰ ਜਾਣਾ ਤੇ ਪੈਂਦਾ ਹੀ ਇੱਧਰ ਉੱਧਰ, ਥੋੜ੍ਹਾ ਬਲਾ ਕੰਮ ਤੇ ਕਰਨ ਨੂੰ ਜਾਣਾ ਹੀ ਪੈਂਦਾ ਜੀ।
ਹੂੰ ਹੂੰ ਹੂੰ
ਤੇ ਉਹ ਫਿਰ ਚਲੇ ਗਏ, ਚਲੋ ਫੜੇ ਗਏ, ਜੋ ਪਰਮਾਤਮਾ ਦਾ ਵਾਹਿਗੁਰੂ ਜੋ ਕਰਦਾ ਚੰਗਾ ਹੀ ਕਰਦਾ ਜੀ।
ਨਾਲ ਤੁਹਾਡੇ ਗੁਰਜੰਟ ਸਿੰਘ ਦੇ ਫਾਦਰ ਸਾਹਿਬ ਨੇ, ਇਹਨਾਂ ਦਾ ਬੇਟਾ ਵੀ ਹੈ। ਬਾਪੂ ਜੀ?
ਆਪਣਾ ਭਤੀਜਾ।
ਹਾਂਜੀ, ਤੁਹਾਡਾ ਭਤੀਜਾ ਜੀ?
ਭਤੀਜਾ, ਹਾਂਜੀ।
ਅੱਛਾ, ਅ, ਜ਼ਮਾਨਤ ਹੋ ਗਈ ਉਹਨਾਂ ਦੀ?
ਹੋ ਗਈ ਜੀ, ਜ਼ਮਾਨਤ ਹੋ ਗਈ।
ਅੱਛਾ, ਪਿੰਡ ਤੋਂ ਮੈਨੂੰ ਇਹ ਦੱਸਿਓ ਵੀ ਜਦੋਂ ਇਹ ਚਾਰ ਮੁੰਡਿਆਂ ਦੇ ਉੱਤੇ ਨਾਮ ਰੱਖ ਦਿੰਦੀ ਹੈ ਪੁਲਿਸ ਦਿੱਲੀ, ਔਰ ਉਸ ਤੋਂ ਬਾਅਦ ਪਿੰਡ ਦੇ ਜਿਹੜੇ ਕਿਸਾਨ ਭਾਈਚਾਰਾ ਹੈ ਉਹਦੇ ਵਿੱਚ ਕੋਈ ਮੋਰਾਲ ਡਾਊਨ ਹੋਇਆ, ਕੋਈ ਦਹਿਸ਼ਤ ਦਾ ਜਾਂ ਕੋਈ ਡਰ ਤਾਂ ਨਹੀਂ ਇਦਾਂ ਦਾ ਪਿਆ ਵੀ ਹੁਣ ਮੋਰਚੇ ਜਾਣਾ ਹੀ ਨਹੀਂ?
ਜਾਣਾ ਡਰ ਕੋਈ ਨਹੀਂ ਪਿਆ ਇਹਨਾਂ ਨੂੰ ਜਾਣ ਦਾ।
ਹੂੰ ਅਜੇ ਵੀ ਲੋਕ ਜਾਂਦੇ ਨੇ ਮੋਰਚੇ ਤੇ?
ਜਾਂਦੇ ਹੈਗੇ, ਸਾਰੇ ਜਾਂਦੇ, ਅਸੀਂ ਵੀ ਜਾਂਦੇ।
ਅੱਛਾ ਜੀ, ਡਿਊਟੀਆਂ ਲੱਗਦੀਆਂ ਨੇ?
ਡਿਊਟੀਆਂ ਲੱਗਦੀਆਂ ਵਾਰੀ ਵਾਰੀ,
ਅੱਛਾ ਜੀ।
ਜਿਵੇਂ ਪੰਦਰਾਂ ਪੰਦਰਾਂ ਦਿਨ ਕੱਟ ਕੇ ਆਉਂਦੇ, ਫਿਰ ਦੂਜੇ ਪੰਦਰਾਂ ਦਿਨ ਜਾਂਦੇ।
ਫਿਰ ਇਹ ਇਹ ਮੁੰਡਿਆਂ ਨੂੰ ਜਿਵੇਂ ਪੁਲਿਸ ਨੇ ਗ੍ਰਿਫਤਾਰ ਵੀ ਕੀਤਾ ਸੀ, ਤਾਂ ਥੋੜਾ ਨਜ਼ਰੀਏ ਦੇ ਵਿੱਚ ਕੁਝ ਫਰਕ ਪਿਆ ਹੈ ਵੀ ਆਪਾਂ ਸਾਡੇ ਬੱਚੇ ਨੇ ਜਿਨ੍ਹਾਂ ਦੇ ਅੱਜ ਸੰਘਰਸ਼ ਦੇ ਵਿੱਚ, ਜਿਨ੍ਹਾਂ ਨੇ ਮੋਰਚੇ ਦੇ ਵਿੱਚ ਇੱਕ ਵੱਡਾ ਅ, ਇੱਕ ਜਿਹਨੇ ਗ੍ਰਿਫਤਾਰੀਆਂ ਵੀ ਦੇ ਦਿੱਤੀਆਂ ਆਪਣੀਆਂ?
ਕੋਈ ਨਹੀਂ ਫਰਕ ਪਿਆ, ਵਧੀਆ ਕੰਮ ਕੀਤਾ ਨਾ, ਮਾੜਾ ਕੰਮ ਤਾਂ ਕੋਈ ਨਹੀਂ ਕੀਤਾ।
ਗੁਰਜੋਤ, ਅ, ਹੋਰ ਜਿਵੇਂ ਤੁਹਾਡੇ ਪਿੰਡ ਦੇ ਚਾਰ ਸੀਗੇ, ਹੋਰ ਤੁਹਾਡੇ ਇਲਾਕੇ ਦੇ ਵਿੱਚ ਹੋਰ ਵੀ ਨੌਜਵਾਨ ਸੀਗੇ?
ਇਹ ਆਪਣੇ ਇਲਾਕੇ ਤਰਨਤਾਰਨ ਜ਼ਿਲ੍ਹੇ 'ਚੋਂ ਇੱਕ ਵਾਂ ਤੋਂ ਜੁਗਰਾਜ ਸਿੰਘ ਸੀ ਬਸ।
ਹੂੰ ਹੂੰ ਯੁਵਰਾਜ ਸਿੰਘ ਨਾਲ ਮੁਲਾਕਾਤ ਹੋਈ ਸੀ ਉਦੋਂ ਛੱਬੀ ਦਿਨ ਦੀ ਤਰੀਕ?
ਨਹੀਂ ਜੀ, ਆਪਣੀ ਮੁਲਾਕਾਤ ਨਹੀਂ ਹੋਈ ਜੀ।
ਅੱਛਾ, ਉਹਨਾਂ ਦਾ ਸਭ ਤੋਂ ਹਿੱਟ ਲਿਸਟ ਦੇ ਉੱਤੇ ਨਾਂ ਆਇਆ ਰਿਹਾ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਉਹਨਾਂ ਦੀ ਵੀ ਬੇਲ ਹੋ ਗਈ ਹੈ ਜੀ।
ਹੂੰ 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 ਹੁਣ ਗੁਰਜੋਤ ਅੱਗੇ ਮੋਰਚੇ ਦੇ ਵਿੱਚ ਜਾਓਗੇ?
ਜਾਵਾਂਗੇ ਜੀ। ਬਾਕੀ ਆਪਾਂ ਦੇ ਸਾਰੇ ਨੌਜਵਾਨਾਂ ਨੂੰ ਵੀ ਕਹਿੰਦੇ ਆ, ਬਾਕੀ ਦੂਜਿਆਂ ਨੂੰ ਵੀ ਕਹਿੰਦੇ ਆ ਕਿ ਮੋਰਚੇ ਦੇ ਵਿੱਚ ਜਾਓ। ਜਿਹੜੀ ਹੁਣ ਆਪਾਂ ਜੰਗ ਜਿੱਤੀ, ਜੇ ਆਪਾਂ ਇਹ ਤੋਂ ਪਿੱਛੇ ਹਟ ਗਏ ਤੇ ਆਪਣੇ ਪੱਲੇ ਕੁਛ ਨਹੀਂ ਰਹਿ ਜਾਣਾ, ਆਪਾਂ ਤੇ ਇੱਥੇ ਦਿਹਾੜੀਆਂ ਹੀ ਕਰਨੀਆਂ ਜੀ।
ਹੂੰ ਹੂੰ
ਤੇ ਇਹ ਜੇ ਆਪਾਂ ਜੰਗ ਹੁਣ ਸ਼ੁਰੂ ਕੀਤੀ ਆ ਤੇ ਆਪਾਂ ਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਜਾਣਾ ਚਾਹੀਦਾ ਜੀ।
ਹੌਸਲੇ ਬੁਲੰਦ ਹੈ ਅੱਜ ਵੀ?
ਬੁਲੰਦ ਆ ਜੀ, ਬੁਲੰਦ ਆ ਜੀ।
ਪਰਿਵਾਰ ਦਾ ਕਿਵੇਂ ਕਿ ਸੁਭਾਵਿਕ ਤੌਰ ਦੇ ਉੱਤੇ ਕਈ ਵਾਰ ਪਿਤਾ ਇਹ ਗੁੱਸੇ ਹੋ ਜਾਂਦੇ ਨੇ ਵੀ ਅ, ਪੁੱਤਰਾ ਆਪਾਂ ਤਾਂ ਜਾਣਾ ਸੀਗਾ ਸਿੱਧੇ ਰਾਹ, ਤੁਸੀਂ ਕਿਹੜੇ ਰਾਹ ਪੈ ਗਏ?
ਉਹ ਪਹਿਲੋਂ ਤੇ ਜੀ ਕਹਿੰਦੇ ਹੀ ਆ ਥੋੜ੍ਹਾ ਬਹੁਤ ਕਿ ਚਲੋ ਤੁਸੀਂ ਗਲਤ ਕੰਮ, ਤੁਸੀਂ ਕਾਹਤੋਂ ਗਲਤ ਰਾਹ ਗਏ, ਤੁਸੀਂ ਜਿੱਥੇ ਤੁਹਾਨੂੰ ਆਪਣੇ ਲੀਡਰਾਂ ਨੇ ਜਿਹੜੇ ਸਹੀ ਰਾਹ ਕਿਹਾ ਸੀ ਤੁਸੀਂ ਉਸੇ ਰਾਹ 'ਤੇ ਜਾਣਾ ਹੈ।
ਹੂੰ ਹੂੰ
ਤੇ ਅਸੀਂ ਤੇ ਜੀ ਕਦੀ ਪਹਿਲੋਂ ਦਿੱਲੀ ਗਏ ਨਹੀਂ, ਅਸੀਂ ਤੇ ਅੰਮ੍ਰਿਤਸਰ ਤੱਕ ਜਾਂਦੇ, ਇਹ ਤੋਂ ਗਾੜੀ ਅਸੀਂ ਤੇ ਅਜੇ ਤੱਕ ਗਏ ਨਹੀਂ ਆ।
ਹੂੰ
ਤੇ ਉਹ ਸਰਕਾਰ ਜਿਹਨੂੰ ਸਾਨੂੰ ਗਲਤ ਰਾਹ ਲੈ ਗਈ ਜੀ, ਅਸੀਂ ਉੱਥੇ ਪਿੱਛੇ ਪਿੱਛੇ ਉਹਨਾਂ ਦੇ ਚਲੇ ਗਏ ਆ।
ਹੂੰ
ਤੇ ਬਾਕੀ ਉਹ ਤੇ ਫਿਰ ਅਸੀਂ ਘਰੇ ਜਦੋਂ ਉਹਨਾਂ ਨੂੰ ਦੱਸਿਆ, ਉਹਨਾਂ ਨੂੰ ਪਤਾ ਕਿ ਸਾਡੇ ਬੱਚਿਆਂ ਨੂੰ ਕਿਹੜਾ ਉੱਥੇ ਦਿੱਲੀ ਦਾ ਕੋਈ ਪਤਾ ਜੀ।
ਹਾਂ ਹਾਂ ਹਾਂ
ਤੇ ਬਾਕੀ ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਨਾਲ ਆ ਇਹਨਾਂ ਦੇ, ਜਿਹੜੇ ਵੀ ਜੰਗ ਆਪਾਂ ਹੁਣ ਸ਼ੁਰੂ ਕੀਤਾ, ਜਿਹੜਾ ਆਪਾਂ ਹੁਣ ਇਹ ਹੱਕ ਆਪਦੇ ਆ ਜੀ, ਇਹ ਲੈਣੇ ਲੈਣੇ ਆ ਜੀ।
ਹੂੰ ਤਾਂ ਹੱਕ ਲੈਣੇ ਨੇ ਕਾਨੂੰਨਨ ਤੌਰ ਦੇ ਉੱਤੇ। ਲਗਾਤਾਰ ਕਿਸਾਨਾਂ ਦਾ ਸੰਘਰਸ਼ ਲਗਾਤਾਰ ਚੱਲ ਰਿਹਾ। ਤਾਂ ਪਿੰਡ ਦੇ ਹੋਰ ਵੀ ਨੌਜਵਾਨ ਵੀ ਨੇ, ਬਜ਼ੁਰਗ ਵੀ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਪੂ ਜੀ, ਕੀ ਨਾਂ ਤੁਹਾਡਾ?
ਨਛੱਤਰ ਸਿੰਘ ਜੀ।
ਅ, ਅੱਜ ਵੀ ਜਾਂਦੇ ਹੋ ਸੰਘਰਸ਼ ਦੇ ਵਿੱਚ? ਪਿੰਡ ਤੋਂ ਕਿਸਾਨ ਜਾਂਦੇ ਨੇ?
ਹਾਂਜੀ, ਜਾਂਦੇ ਜੀ।
ਜਿਵੇਂ ਨੌਜਵਾਨਾਂ ਦੀ ਗ੍ਰਿਫਤਾਰੀ ਹੋ ਗਈ ਸੀ ਪਿੰਡ ਦਿਆਂ ਦੀ, ਤਾਂ ਕਿਤੇ ਮਨ ਦੇ ਵਿੱਚ ਐਂ ਡਰ ਤਾਂ ਨਹੀਂ ਆਇਆ ਵੀ ਕਿਤੇ ਸਾਡੇ ਬੱਚੇ ਵੀ ਨਾ ਕਿਤੇ ਫਸ ਜਾਣ, ਕੱਲ੍ਹ ਨੂੰ ਕਿਤੇ ਸਾਡੇ ਤੇ ਵੀ ਨਾ ਪਰਚੇ ਦਰਜ ਹੋ ਜਾਣ?
ਨਹੀਂ ਨਹੀਂ, ਡਰ ਤੇ ਕੋਈ ਨਹੀਂ ਆਇਆ। ਚਲੋ ਉਦੋਂ ਇੱਥੇ ਤੰਗ ਕੀਤਾ ਸਰਕਾਰ ਨੇ, ਦਿੱਲੀੋਂ ਜਿਹੜੀ ਪੁਲਿਸ ਆਉਂਦੀ ਸੀ ਤੰਗ ਕਰਦੀ ਰਹੀ ਆ।
ਹੂੰ
ਦੋ ਕੁ ਮਹੀਨੇ ਪਰੇਸ਼ਾਨ ਕਰਦੀ ਰਹੀ ਸਾਰਿਆਂ।
ਤੇ ਤੁਸੀਂ ਤੁਸੀਂ ਪਿੰਡ ਦੇ ਵਿੱਚ ਹੁੰਦੇ ਸੀਗੇ ਤਾਂ ਦ- ਕਿੱਦਾਂ ਆ ਕੇ ਪੁਲਿਸ ਛਾਪੇਮਾਰੀ ਕਰਦੀ ਸੀ ਘਰਾਂ ਦੇ ਵਿੱਚ?
ਹਾਂਜੀ, ਛਾਪੇਮਾਰੀ ਕਰਦੀ ਇੱਥੇ ਗੁਰਦੁਆਰੇ ਇਕੱਠੇ ਹੋ ਕੇ, ਇੱਥੇ ਸਾਰਾ ਇੰਟਰਵਿਊ ਲੈਂਦੀ, ਸਾਰਾ ਕੁਝ ਕਰਦੀ।
ਅੱਛਾ ਜੀ।
ਗੁਰਦੁਆਰੇ ਸਾਹਿਬ ਇਕੱਠੇ ਹੁੰਦੇ ਰਹੇ।
ਅੱਛਾ, ਕਿਸ ਤਰੀਕੇ ਦੇ ਸਵਾਲ ਕਰਦੇ ਸੀਗੇ?
ਇਹੋ ਪੁੱਛਦੇ ਸੀ ਮੁੰਡੇ ਸਾਨੂੰ ਗ੍ਰਿਫਤਾਰ ਕਰਾਓ।
ਅੱਛਾ ਜੀ।
ਤੇ ਉਹਨੂੰ ਫਿਰ ਆਖ ਦਈਦਾ ਸੀ ਸਾਡੇ ਮੁੰਡੇ ਅਜੇ ਆਏ ਨਹੀਂ, ਉੱਥੇ ਆ, ਜਦੋਂ ਆਉਣਗੇ ਕਰਾ ਦਾਂਗੇ। ਇਹੋ ਹੈ।
ਤਾਂ ਇਹ ਇਹ- ਇਸ ਪਿੰਡ ਦੇ ਵਿੱਚੋਂ ਵੀ ਲਗਾਤਾਰ ਅੱਜ ਵੀ ਲੋਕ ਜਿਹੜੇ ਕਿਸਾਨ ਨੇ ਉਹ ਸੰਘਰਸ਼ ਦੇ ਵਿੱਚ ਜਾ ਰਹੇ ਨੇ।
ਹਾਂਜੀ ਹਾਂਜੀ, ਜਾ ਰਹੇ, ਉਸ ਤਰ੍ਹਾਂ ਹੀ ਜਾ ਰਹੇ ਜੀ, ਅੱਗੇ ਨੂੰ ਜਾ।
ਹੂੰ। ਤੁਸੀਂ ਵੀ ਜਾ ਕੇ ਆਏ ਹੋ?
ਮੇਰਾ ਭਰਾ ਗਿਆ ਸੀ।
ਅੱਛਾ ਜੀ।
ਹਾਂਜੀ।
ਤਾਂ ਕਿਸਾਨੀ ਮੋਰਚੇ ਦੇ ਨਾਲ ਇਹ ਪਿੰਡ ਅਜੇ ਵੀ ਜੁੜਿਆ ਹੋਇਆ। ਤਾਂ ਗੱਲਬਾਤ ਗੁਰਜੋਤ ਸਿੰਘ ਹੋਰਾਂ ਦੇ ਨਾਲ ਤੁਹਾਡੀ ਕਰਵਾਈ ਹੈ। ਇੱਕ ਲੱਖ ਰੁਪਏ ਦਾ ਇਨਾਮੀ ਗੁਰਜੋਤ ਸਿੰਘ ਹੈ, ਜਿਸ ਦੇ ਉੱਤੇ ਸੰਗੀਨ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀਗਾ। ਗ੍ਰਿਫਤਾਰੀ ਹੋਈ ਹੈ ਕਈ ਮਹੀਨਿਆਂ ਬਾਅਦ ਔਰ ਫਿਰ ਉਸ ਨੂੰ ਗਿਆਰਾਂ ਦਿਨ ਜਿਹੜਾ ਹੈ ਤਿਹਾੜ ਜੇਲ੍ਹ ਦੇ ਵਿੱਚ ਵੀ ਰਹਿਣਾ ਪਿਆ। ਪੁਲਿਸ ਦੇ ਵੱਲੋਂ ਕਈ ਤਰੀਕੇ ਦੀ ਪੁੱਛਗਿੱਛ ਵੀ ਕੀਤੀ, ਪਰ ਅੱਜ ਗੁਰਜੋਤ ਆਪਣੇ ਪਿੰਡ ਦੇ ਵਿੱਚ ਹੈ। ਪਿੰਡ ਦੇ ਵਿੱਚ ਅ, ਸੰਗਰਾਂਦ ਦਾ ਦਿਹਾੜਾ ਹੈ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਸਮਾਗਮ ਵੀ ਚੱਲੇ ਨੇ ਔਰ ਗੁਰਜੋਤ ਇੱਥੇ ਵੀ ਅੱਜ ਅਰਦਾਸ ਕੀਤੀ ਹੋਊ ਚੜ੍ਹਦੀ ਕਲਾ ਦੀ।
ਹਾਂਜੀ ਜੀ, ਆਪਾਂ ਤੇ ਅਰਦਾਸ ਕੀਤੀ ਆ, ਬਾਕੀ ਆਪਾਂ ਜੋ ਵਾਹਿਗੁਰੂ ਦੇ ਸਿਰ ਤੇ ਆਪਾਂ ਚੱਲਦੇ ਹਾਂ, ਵਾਹਿਗੁਰੂ ਦਾ ਓਟ ਆਸਰਾ ਲੈ ਕੇ ਹੀ ਆਪਾਂ ਜੀ ਇਹ ਸੰਘਰਸ਼ ਵੀ ਸ਼ੁਰੂ ਕੀਤਾ ਸੀ ਤੇ ਵਾਹਿਗੁਰੂ ਨੇ ਹੀ ਆਪਾਂ ਨੂੰ ਇਹ ਜੰਗ ਜਿਤਾਉਣੀ ਹੈ ਜੀ।
ਹੂੰ। ਉਸ ਦਿਨ ਵੀ ਟਰੈਕਟਰ ਤੇ ਹੀ ਗਏ ਸੀਗੇ ਛੱਬੀ ਜਨਵਰੀ ਨੂੰ?
ਹਾਂਜੀ, ਟਰੈਕਟਰ ਤੇ ਗਏ ਸੀ।
ਅੱਛਾ।
ਹਾਂਜੀ।
ਅੱਛਾ, ਦਸ ਵਜੇ ਤੋਂ ਲੈ ਕੇ ਤਿੰਨ ਵਜੇ ਦਾ ਸਮਾਂ, ਉਦੋਂ ਤੱਕ ਤਸਵੀਰਾਂ ਖਬਰਾਂ ਆ ਗਈਆਂ ਹੋਊਗੀਆਂ ਨਾ, ਫੋਨਾਂ ਦੇ ਵਿੱਚ ਵੀਡੀਓਜ਼ ਆਈ ਜਾ ਰਹੀਆਂ ਸੀਗੀਆਂ ਵੀ ਲਾਲ ਕਿਲੇ ਦੇ ਵਿੱਚ ਇਦਾਂ ਹੋ ਗਿਆ, ਲਾਲ ਕਿਲੇ ਦੇ ਵਿੱਚ ਉਦਾਂ ਹੋ ਗਿਆ।
ਨਹੀਂ ਜੀ, ਲਾਲ ਕੇ ਉਹ ਉੱਥੇ ਦੇ ਸਰਕਾਰ ਨੇ ਨੈੱਟ ਬੰਦ ਕਰਤੇ ਸੀ।
ਹੂੰ ਹੂੰ।
ਉਸ ਦਿਨ ਤੇ ਸਰਕਾਰ ਨੇ ਨੈੱਟ ਬੰਦ ਕੀਤੇ ਸੀ। ਬਾਕੀ ਆਪਾਂ ਨੂੰ ਤੇ ਸਤਾਈ ਤਰੀਕ ਨੂੰ ਪਤਾ ਲੱਗਾ ਕਿ ਆਪਣੇ ਤੇ ਉਹਨਾਂ ਨੇ ਪਰਚਾ ਦਰਜ ਕਰਤਾ ਹੈ।
ਕਿੱਥੇ ਸੀਗੇ, ਕਿਵੇਂ ਖਬਰ ਮਿਲੀ ਉਹ?
ਉੱਥੇ ਧਰਨੇ ਦੇ ਵਿੱਚ ਹੀ ਮਤਲਬ ਜੋ ਆਪਣੇ ਲੀਡਰ ਆ ਉਹਨਾਂ ਨੂੰ ਪਤਾ ਕਿ ਕਿਸ ਤਰੀਕੇ ਨਾਲ ਪਤਾ ਲੱਗ ਗਿਆ, ਜਾਂ ਆਪਣੇ ਇੱਥੇ ਪਿੱਛੇ ਜਿਹੜੀ ਟੀਵੀ ਦੇ ਵਿੱਚ ਖਬਰ ਮੀਡੀਆ ਨੇ ਵਿਖਾਈ ਆ ਤੇ ਉੱਥੋਂ ਆਪਣੇ ਘਰੋਂ ਵੀ ਫੋਨ ਆਏ ਆ ਕਿ ਮਤਲਬ ਚਲੋ ਤੁਹਾਡੇ ਤੇ ਪਰਚਾ ਹੋ ਗਿਆ, ਫਿਰ ਅਸੀਂ ਵਾਪਸ ਆ ਗਏ ਹਾਂ।
ਹੂੰ। ਹੂੰ। ਅੱਛਾ, ਉਸ ਤੋਂ ਬਾਅਦ ਫਿਰ ਸਿੱਧੇ ਘਰੇ ਆ ਗਏ?
ਹਾਂਜੀ, ਫਿਰ ਘਰੇ ਆ ਗਏ ਹਾਂ ਜੀ।
ਅੱਛਾ, ਇਸ ਤੋਂ ਬਾਅਦ ਫਿਰ ਪੁਲਿਸ ਨੇ ਕਿੰਨੀ ਦੇਰ ਬਾਅਦ ਰੇਡਾਂ ਸ਼ੁਰੂ ਕਰ ਦਿੱਤੀਆਂ ਸੀ?
ਪੁਲਿਸ ਦੇ ਅਗਲੇ ਦਿਨ ਹੀ ਆ ਗਏ ਸੀ ਬਾਅਦ ਪੁਲਿਸ ਨੇ, ਤੇ ਫਿਰ ਰੋਜ਼ ਹੀ ਰੇਡ ਤੇ ਰੇਡ ਦੀ ਬਹੁਤ ਤੰਗ ਕੀਤਾ ਪੁਲਿਸ ਨੇ।
ਹਾਂ, ਜਿਵੇਂ ਆਪਾਂ ਦੇਖ ਰਹੇ ਸੀ ਤੁਹਾਡੇ ਮਾਤਾ ਪਿਤਾ ਬਜ਼ੁਰਗ ਨੇ, ਭੈਣ ਵੀ ਸੀਗੇ ਘਰੇ ਜਿਸ ਦਿਨ ਆਪਾਂ ਗਏ ਸੀਗੇ, ਤਾਂ ਉਹਨਾਂ ਨੂੰ ਵੀ ਬਹੁਤ ਤੰਗੀ ਝੱਲਣੀ ਪਈ ਹੋਊਗੀ।
ਤੰਗੀ ਜੀ ਫਿਰ ਉਹਨਾਂ ਨੂੰ ਝੱਲਣੀ ਪੈਂਦੀ, ਸਰਕਾਰ ਤੇ ਫਿਰ ਤੰਗ ਤੇ ਕਰਦੀ, ਉਹਨਾਂ ਦੇ ਮਨ 'ਚ ਵੀ ਆਉਂਦਾ ਕਿਤੇ ਸਾਨੂੰ ਵੀ ਨਾ ਲੈ ਜਾਣ। ਨਾਲੇ ਜੀ ਮਤਲਬ ਸਰ ਜਦੋਂ ਘਰ ਦੇ ਆਪਾਂ ਖੇਤੀਬਾੜੀ ਵਾਲੇ ਸਾਰੇ ਹੈਗੇ, ਘਰ ਦੇ ਕੰਮ ਆਪਣੇ ਮੱਝਾਂ ਡੰਗਰ ਸਾਰਾ ਕੁਝ ਹੈਗਾ ਜੀ, ਤੇ ਜੇ ਸਰਕਾਰ ਕਿਸੇ ਨੂੰ ਘਰੋਂ ਚੁੱਕ ਕੇ ਲੈ ਜਾਂਦੀ ਆ ਤੇ ਫਿਰ ਘਰੇ ਔਖਾ ਹੋ ਜਾਂਦਾ, ਕੰਮ ਔਖਾ ਹੋ ਜਾਂਦਾ, ਤੇ ਬਸ ਤੰਗੀ ਤੇ ਆਉਂਦੀ ਹੈ ਜੀ।
ਹਾਂ। ਹੂੰ। ਹੂੰ ਹੂੰ ਹੂੰ। ਅ, ਖੇਤੀਬਾੜੀ ਦਾ ਸ਼ੌਂਕ ਵੀ ਤੁਸੀਂ ਰੱਖਦੇ ਹੋ, ਸ਼ੌਂਕ ਵੀ ਔਰ ਕਿੱਤਾ ਵੀ ਹੈ, ਪ- ਪਿਤਾ ਜੀ ਦੇ ਨਾਲ ਵੀ ਕਹਿੰਦੇ ਤੁਸੀਂ ਹੱਥ ਵਟਾਉਂਦੇ ਹੋ।
ਹਾਂਜੀ, ਕਿ ਹਾਂਜੀ, ਇਹ ਕਿੱਤਾ ਜੀ ਸਾਡੀ ਰੋਟੀ ਖੇਤੀਬਾੜੀ ਆ। ਹੁਣ ਆਪਣੇ ਕੋਲ ਜ਼ਮੀਨ ਹੀ ਹੈਗੀ ਆ, ਹੋਰ ਆਪਣੇ ਕੋਲ ਕੋਈ ਹੋਰ ਤੇ ਆਪਣੇ ਕੋਲ ਸਾਧਨ ਨਹੀਂ ਹੈਗਾ, ਤੇ ਜ਼ਮੀਨ ਹੀ ਆਪਣੇ ਕੋਲ ਹੈਗੀ ਆ, ਤੇ ਉਹ ਵੀ ਸਰਕਾਰਾਂ ਜ਼ਮੀਨ ਵੀ ਸਾਡੀਆਂ ਖੋਹਣ ਦੀਆਂ।
ਗੁਰਜੋਤ, ਸੰਘਰਸ਼ ਨੂੰ ਕਿੱਥੇ ਦੇਖਦੇ ਹੋ? ਅੱਜ ਕਿੱਥੇ ਖੜਾ ਸੰਘਰਸ਼? ਗ੍ਰਿਫਤਾਰੀਆਂ ਵੀ ਦਿੱਤੀਆਂ ਨੌਜਵਾਨਾਂ ਨੇ, ਵੱਡੀਆਂ ਧਾਰਾਵਾਂ ਵੀ ਲੱਗੀਆਂ, ਇੱਕ ਇੱਕ ਲੱਖ ਦੇ ਇਨਾਮੀ ਵੀ ਬਣਾ ਦਿੱਤੇ ਤੁਹਾਡੇ ਵਰਗੇ ਕਈ ਨੌਜਵਾਨ, ਤਾਂ ਅੱਜ ਸੰਘਰਸ਼ ਨੂੰ ਕਿੱਥੇ ਦੇਖ ਰਹੇ ਹੋ ਖੜੇ ਨੂੰ?
ਸੰਘਰਸ਼ ਜੀ ਇਹ ਹੈ ਕਿ ਇਹਦੇ ਵਿੱਚ ਤੇ ਕੁਰਬਾਨੀਆਂ ਵੀ ਦੇਣੀਆਂ ਪੈਂਦੀਆਂ ਏ, ਸਾਰਾ ਕੁਝ ਕਰਨਾ ਪੈਂਦਾ ਏ। ਬਾਕੀ ਸਰਕਾਰਾਂ ਦੀ ਇਹ ਨੀਤੀ ਹੈਗੀ ਇਹ ਕਿਸਾਨਾਂ ਨੂੰ ਜਿਹੜੇ ਆਪਦੀ ਰੋਟੀ ਖਾਂਦੇ ਇੱਥੇ, ਇਹਨਾਂ ਨੂੰ ਅਸੀਂ ਜਿਹੜੇ ਅਮੀਰ ਆ ਉਹਨਾਂ ਨੂੰ ਅੰਬਾਨੀ ਅਡਾਨੀ ਉਹਨਾਂ ਨੂੰ ਤੇ ਹੋਰ ਅਮੀਰ ਕਰੀ ਜਾਂਦੇ ਆ, ਜਿਹੜੇ ਪੂੰਜੀਪਤੀ ਆ ਉਹਨਾਂ ਨੂੰ ਤੇ ਹੋਰ ਉਹ ਸਰਕਾਰ ਆਪਣੀਆਂ ਜ਼ਮੀਨਾਂ ਵੀ ਖੋਹ ਕੇ, ਸਾਡੀਆਂ ਖੋਹ ਕੇ ਉਹਨਾਂ ਨੂੰ ਤੇ ਅੱਗੇ ਕਿਸੇ ਗੱਲ ਦੀ ਘਾਟ ਨਹੀਂ, ਪੈਸਾ ਉਹਨਾਂ ਕੋਲ ਵਾਧੂ ਆ, ਤੇ ਸਾਡੇ ਜਿਹੜੇ ਗਰੀਬ ਕਿਸਾਨ ਉਹਨਾਂ ਦੀਆਂ ਜ਼ਮੀਨਾਂ ਖੋਹ ਕੇ ਉਹਨਾਂ ਨੂੰ ਦਿੱਤੀ ਜਾਂਦੀ ਹੈ ਜੀ।
ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਤੋਂ ਬਤੌਰ ਕਿਸਾਨ ਹੁੰਦਿਆਂ ਹੋਇਆਂ, ਕੀ ਮੰਗ ਕਰਦੇ ਹੋ?
ਸਰਕਾਰ ਤੋਂ ਤੇ ਆਪਾਂ ਨੂੰ ਕੋਈ ਆਸ ਤੇ ਹੈਗੀ ਨਹੀਂ ਹੈਗੀ, ਸਰਕਾਰ ਆਪਣਾ ਨਾਲ ਧੱਕਾ ਹੀ ਕਰ ਸਕਦੀ, ਹੋਰ ਤੇ ਕੁਛ ਕਰ ਹੀ ਨਹੀਂ ਸਕਦੀ। ਤੇ ਸਰਕਾਰ ਤੋਂ ਚਲੋ ਆਪਾਂ ਨੂੰ ਤੇ ਇਹੋ ਹੀ ਆਸ ਹੈ ਕਿ ਸਾਡੇ ਕਾਨੂੰਨ ਅਸੀਂ ਰੱਦ ਕਰਾਉਣੇ ਆ ਜੀ।
ਅੱਛਾ, ਮੋਰਾਲ, ਆਖਰੀ ਸਵਾਲ ਲਊਂਗਾ, ਮੋਰਾਲ ਡਾਊਨ ਤੇ ਨਹੀਂ ਹੈਗਾ? ਲੱਗਦਾ ਵੀ ਸੰਘਰਸ਼ ਦੇ ਵਿੱਚ ਲੋਕਾਂ ਨੂੰ ਹੋਰ ਵੱਧ ਚੜ੍ਹ ਕੇ ਜਾਣਾ ਚਾਹੀਦਾ ਹੈ, ਜਾਂ ਅੱਜ ਜਿਸ ਸੰਘਰਸ਼ ਦੇ ਵਿੱਚ ਜੋਸ਼ ਭਰਨਾ ਤਾਂ ਕਿਸਾਨ ਜਥੇਬੰਦੀਆਂ ਨੂੰ ਕਿਸ ਤਰੀਕੇ ਦੇ ਨਾਲ ਜੋਸ਼ ਭਰਨਾ ਚਾਹੀਦਾ ਹੈ ਵੀ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਇਹ ਜਿਹੜਾ ਲੜਾਈ ਝਗੜੇ ਵਾਲੇ ਉਸ ਤੋਂ ਪਿਛਾਂਹ ਹੋ ਕੇ ਆਪਾਂ ਇੱਕਦਮ ਸ਼ਾਂਤਮਈ ਤਰੀਕੇ ਦੇ ਨਾਲ ਸੰਘਰਸ਼ ਨੂੰ ਹੋਰ ਵੱਡਾ ਕਰੀਏ, ਹੋਰ ਇਹਨੂੰ ਅੱਗੇ ਲੈ ਕੇ ਜਾਈਏ?
ਇਹ ਕਿਸਾਨ ਤੇ ਸ਼ਾਂਤਮਈ ਤਰੀਕੇ ਨਾਲ ਹੀ ਬਹਿੰਦੇ ਆ ਜੀ। ਇਹ ਸਰਕਾਰ ਆਣ ਕੇ ਮਤਲਬ ਗਲਤ ਇਹਨਾਂ ਦੇ ਵਿੱਚ ਬੰਦੇ ਛੱਡੇ ਆ ਸਰਕਾਰ ਨੇ, ਪੱਕੀਆਂ ਟੀਮਾਂ ਜਿਹੜੀਆਂ ਪੱਕੀਆਂ ਵਿੱਚ ਹੀ ਬੈਠੀਆਂ ਜੀ, ਉਹਨਾਂ ਦਾੜੀਆਂ ਰੱਖੀਆਂ, ਪਰਨੇ ਬੰਨੇ ਆ, ਉਹ ਪੱਕੇ ਵਿੱਚ ਹੀ ਰਹਿੰਦੇ ਆ ਜੀ। ਉਹ ਸਰ ਉਹ ਗਲਤ ਵਿੱਚ ਕੰਮ ਉਹ ਗਲਤ ਕਰਦੇ ਆ ਜੀ ਇਹਨਾਂ ਦੇ ਨਾਲ। ਤੇ ਬਾਕੀ ਆਪਾਂ ਹੁਣ ਇੱਥੇ ਜੀ ਸੀਜ਼ਨ ਚੱਲਣ ਦਿਆ, ਸਾਰੇ ਇੱਥੇ ਖੇਤੀਬਾੜੀ ਤੰਬੂਆਂ ਦੇ ਵਿੱਚ ਭਾਵੇਂ ਇੱਕ ਵੀ ਬੰਦਾ ਹੋਵੇ ਕੋਈ ਗੱਲ ਨਹੀਂ, ਫੋਨ ਹੈਗੇ ਜੀ ਆਪਣੇ ਕੋਲ, ਜਦੋਂ ਫੋਨ ਕਰਨਗੇ ਤੇ ਇੱਥੋਂ ਵੱਡੇ ਤੋਂ ਵੱਡੇ ਕਾਫਲੇ ਜਾਣਗੇ, ਤੇ ਜਦੋਂ ਸਾਨੂੰ ਸਾਡੀ ਲੋੜ ਹੋਊਗੀ ਅਸੀਂ ਪਹੁੰਚਾਂਗੇ ਉੱਥੇ।
ਜਾਓਗੇ ਫੇਰ ਸੰਘਰਸ਼?
ਜਾਵਾਂਗੇ ਜੀ, ਪੂਰਾ ਜ਼ੋਰ ਨਾਲ ਜਾਵਾਂਗੇ ਜੀ।
ਗੱਲਬਾਤ ਕਰਨ ਲਈ ਗੁਰਜੋਤ ਬਹੁਤ ਬਹੁਤ ਧੰਨਵਾਦ। ਤਾਂ ਇਹ ਸੀ ਨੌਜਵਾਨ ਗੁਰਜੋਤ ਸਿੰਘ, ਉਹਨਾਂ ਦੇ ਪਿੰਡ ਵਾਸੀ, ਔਰ ਇਸ ਪਿੰਡ ਦੇ ਗੁਰਜੋਤ ਸਿੰਘ ਦੇ ਨਾਲ ਤਿੰਨ ਹੋਰ ਨੌਜਵਾਨ ਤਿਹਾੜ ਜੇਲ੍ਹ ਦੇ ਵਿੱਚ ਬੰਦ ਸੀਗੇ, ਜਿਨ੍ਹਾਂ ਦੇ ਵਿੱਚੋਂ ਦੋ ਨੌਜਵਾਨਾਂ ਦੀ ਬੇਲ ਹੋਈ ਹੈ, ਜਿਨ੍ਹਾਂ ਵਿੱਚੋਂ ਇੱਕ ਗੁਰਜੋਤ ਸਿੰਘ ਹੈ ਔਰ ਦੂਸਰਾ ਨੌਜਵਾਨ ਵੀ ਪਿੰਡ ਦੇ ਵਿੱਚ ਪਹੁੰਚਿਆ ਹੈ। ਤਾਂ ਦੋ ਨੌਜਵਾਨ ਜਿਹੜੇ ਰਹਿੰਦੇ ਨੇ ਉਹਨਾਂ ਦੀ ਵੀ ਬੇਲ ਹੋ ਚੁੱਕੀ ਹੈ ਔਰ ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਪਿੰਡ ਪਹੁੰਚ ਜਾਣਗੇ। ਤਾਂ ਗੁਰਜੋਤ ਸਿੰਘ ਨੇ ਤੁਹਾਨੂੰ ਵਿਸਤਾਰ ਦੇ ਵਿੱਚ ਦੱਸਿਆ ਵੀ ਕਿਸ ਤਰੀਕੇ ਦੇ ਨਾਲ ਛੱਬੀ ਜਨਵਰੀ ਨੂੰ ਉੱਥੇ ਸਾਰੀ ਜਿਹੜੀ ਘਟਨਾ ਸੀਗੀ ਉਹ ਵਾਪਰੀ ਔਰ ਗੁਰਜੋਤ ਸਿੰਘ ਕਿੱਥੇ ਸੀਗਾ, ਔਰ ਜਿਸ ਤਰੀਕੇ ਦੇ ਇਲਜ਼ਾਮ ਗੁਰਜੋਤ ਸਿੰਘ ਦੇ ਉੱਤੇ ਲਗਾਏ ਨੇ, ਉਹ ਸਾਫ਼ ਤੌਰ ਦੇ ਉੱਤੇ ਅੱਜ ਵੀ ਕਹਿੰਦਾ ਵੀ ਮੈਂ ਅਜਿਹੀ ਕੋਈ ਵੀ ਗਲਤੀ ਨਹੀਂ ਕੀਤੀ ਜਿਸ ਦੇ ਨਾਲ ਦੇਸ਼ ਦਾ ਕਿਤੇ ਵੀ ਅਪਮਾਨ ਹੋਇਆ ਹੋਵੇ। ਉਹ ਹਮੇਸ਼ਾ ਇਹੀ ਕਹਿੰਦਾ ਵੀ ਆਪਾਂ ਸਿਰਫ ਕਿਸਾਨ ਆ, ਕਿਸਾਨਾਂ ਦੀ ਗੱਲ ਕਰਦੇ ਆ ਔਰ ਕਿਸਾਨਾਂ ਦੇ ਹੱਕਾਂ ਦੇ ਲਈ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਕਰਦੇ ਦਿੱਲੀ ਪਹੁੰਚੇ ਸੀਗੇ, ਜਿੱਥੋਂ ਸਾਨੂੰ ਗੁੰਮਰਾਹ ਕਰਕੇ ਉਸ ਦੂਸਰੇ ਪਾਸੇ ਨੂੰ ਲਿਜਾਇਆ ਗਿਆ ਔਰ ਇਲਜ਼ਾਮ ਸਰਕਾਰਾਂ ਦੇ ਉੱਤੇ, ਦਿੱਲੀ ਪੁਲਿਸ ਦੇ ਉੱਤੇ ਵੀ ਵੱਡੇ ਲਗਾਏ ਨੇ ਵੀ ਉਹਨਾਂ ਦੇ ਵੱਲੋਂ ਹੀ ਗਲਤ ਰਸਤੇ ਸਾਨੂੰ ਪਾ ਦਿੱਤਾ ਗਿਆ, ਕਿਉਂਕਿ ਕਹਿੰਦੇ ਆਪਾਂ ਤਾਂ ਕਦੀ ਦਿੱਲੀ ਗਏ ਵੀ ਨਹੀਂ ਸੀਗੇ ਔਰ lalqila ਲੱਭਣਾ ਤਾਂ ਸਾਡੇ ਲਈ ਬਹੁਤ ਔਖੀ ਗੱਲ ਸੀਗੀ। ਤਾਂ ਗੁਰਜੋਤ ਸਿੰਘ ਦੀ ਪਿੰਡ ਵਾਪਸੀ ਹੋਈ ਹੈ, ਇਸ ਦੇ ਨਾਲ ਹੋਰ ਨੌਜਵਾਨ ਜਿਹੜੇ ਜੇਲ੍ਹਾਂ ਦੇ ਵਿੱਚ ਸੀਗੇ ਉਹਨਾਂ ਦੀ ਵੀ ਵਾਪਸੀ ਹੋਈ ਹੈ। ਗੁਰਜੋਤ ਦੇ ਹੌਸਲੇ ਅੱਜ ਵੀ ਬੁਲੰਦ ਨੇ, ਕਹਿੰਦਾ ਅੱਜ ਵੀ ਮੈਂ ਸੰਘਰਸ਼ ਦੇ ਨਾਲ ਜੁੜਿਆ ਹਾਂ, ਕਿਸਾਨੀ ਸੰਘਰਸ਼ ਦੇ ਨਾਲ ਜੁੜਿਆ ਔਰ ਕਿਸਾਨੀ ਸੰਘਰਸ਼ ਦੇ ਵਿੱਚ ਮੁੜ ਦਿੱਲੀ ਧਰਨੇ ਦੇ ਵਿੱਚ, ਮੋਰਚੇ ਦੇ ਵਿੱਚ ਲਗਾਤਾਰ ਜਾਂਦਾ ਰਵਾਂਗਾ। ਕੈਮਰਾਮੈਨ ਵਰਿੰਦਰ ਮਹਿਰਾ ਦੇ ਨਾਲ ਸੁਖਵਿੰਦਰ ਸਿੰਘ, ਹਮਦਰਦ ਟੀਵੀ, ਪਿੰਡ ਤਲਵੰਡੀ ਸੋਭਾ ਸਿੰਘ।